ਦੇਸ਼ ਵਿਸ਼- ਵਿਦੇਸ਼ ਦੀਆਂ ਸਮੂਹ ਸੰਗਤਾਂ ਸਿੱਖ ਚੈਨਲ ਰਾਹੀਂ ਜੁੜ ਬੈਠੀਆਂ ਹਨ। ਸਾਰਿਆਂ ਨੂੰ ਗੱਜ ਵੱਜ ਕੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਮੂਹ ਸੰਗਤਾਂ ਦੇ ਬਹੁਤ ਹੀ ਵੱਡੇ ਭਾਗ ਹਨ ਜੋ ਮਹਾਨ ਹਸਤੀ ਸਿੱਖ ਪੰਥ ਦੀ ਸੰਤ ਬਾਬਾ ਨਿਹਾਲ ਸਿੰਘ ਜੀ ਜਥੇਦਾਰ ਮਿਸਲ ਸ਼ਹੀਦਾਂ ਤਰਨਾ ਦਲ ਦੇ ਜੋ ਮੁਖੀ ਹਨ, ਸਾਡੇ ਵਿੱਚ ਸੁਸ਼ੋਭਿਤ ਹਨ। ਵਿਸ਼ੇਸ਼ ਤੌਰ ਤੇ ਜੋ ਸਿੱਖ ਚੈਨਲ ਨਾਲ ਰੂਬਰੂ ਹੋਏ ਹਨ, ਸੰਗਤਾਂ ਨੂੰ ਆਪਣੇ ਵੱਡਮੁੱਲੇ ਬਚਨਾਂ ਨਾਲ ਨਿਹਾਲ ਕਰਨਗੇ। ਆਓ ਸਭ ਤੋਂ ਪਹਿਲਾਂ ਉਹਨਾਂ ਨਾਲ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਕਿਰਪਾ ਕਰਕੇ ਜੋ ਇੰਗਲੈਂਡ ਦੀ ਧਰਤੀ ਤੇ ਬਹੁਤ ਸਮੇਂ ਬਾਅਦ ਇਹ ਚਰਨ ਪਾਏ ਹਨ ਤੇ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਹੈ, ਤੇ ਸਮੂਹ ਸੰਗਤਾਂ ਵੱਲੋਂ ਆਪ ਜੀ ਦਾ ਜੀ ਆਇਆਂ ਆਖਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦਾਸ ਵੱਲੋਂ ਵੀ ਬਹੁਤ ਬਹੁਤ ਸਾਰੀਆਂ ਸੰਗਤਾਂ ਦਾ, ਇੰਗਲੈਂਡ ਨਿਵਾਸੀ ਸੰਗਤਾਂ ਦਾ ਅਤੇ
ਸਿੱਖ
ਸਿੱਖ ਚੈਨਲ ਵਾਲੇ ਵੀਰਾਂ ਦਾ, ਪ੍ਰਬੰਧਕਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਨੂੰ ਗੁਰੂ ਖਾਲਸਾ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਬੇਨਤੀ ਕਰਨਾ ਚਾਹਾਂਗੇ, ਜਿਸ ਤਰ੍ਹਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ, ਆਪ ਜੀ ਜੋ ਬਹੁਤ ਹੀ ਗੁਰੂ ਘਰਾਂ ਦੀ ਸੇਵਾ ਸੰਭਾਲ ਦੀ ਜੋ ਵਡਭਾਗੀ ਜੋ ਸੇਵਾ ਆਪ ਜੀ ਨੂੰ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਉਹਨਾਂ ਚੋਂ ਜੋ ਸਿਰਮੌਰ ਹਰੀਆਂ ਬੇਲਾਂ ਗੁਰੂ ਘਰ ਪਾਤਸ਼ਾਹੀ ਸੱਤਵੀਂ, ਜਿੱਥੇ ਆਪ ਜੀ ਸੇਵਾ ਨਿਭਾਉਂਦੇ ਹੋ, ਉਹ ਉਸ ਗੁਰੂ ਘਰ ਦਾ ਇਤਿਹਾਸ ਜੇ ਆਪ ਜੀ ਸੰਗਤਾਂ ਨਾਲ ਸਾਂਝਾ ਕਰੋ ਤਾਂ ਬਹੁਤ ਹੀ ਕਿਰਪਾਲਤਾ ਹੋਵੇਗੀ ਜੀ।
ਭਾਈ ਸਾਹਿਬ ਜੀ, ਗੁਰਦੁਆਰਾ ਹਰੀਆ ਬੇਲਾ ਸਾਹਿਬ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਜੀ ਨੇ ਬਾਈ ਸੌ ਘੋੜ ਸਵਾਰ ਸਮੇਤ ਸੰਗਤਾਂ ਸ਼ਸਤਰਧਾਰੀ ਸੂਰਮਿਆਂ ਸਮੇਤ ਚਰਨ ਪਾਏ। ਬਾਬਾ ਪ੍ਰੇਮਦਾਸ ਜੀ ਮਲੰਗਣ ਦੀ ਬੇਨਤੀ ਤੇ ਬਾਬਾ ਪ੍ਰੇਮਦਾਸ ਜੀ ਨੇ ਸਤਿਗੁਰੂ ਜੀ ਦੇ ਘੋੜਿਆਂ ਨੂੰ ਬੇਲਾਂ, ਜੋ ਜੰਗਲੀ ਬੇਲਾਂ ਸਨ, ਜੜ੍ਹਾਂ ਤੋਂ ਪੱਟ ਕੇ ਪਾਈਆਂ। ਗੁਰੂ ਸਾਹਿਬ ਜੀ ਦੇਖ ਕੇ ਪ੍ਰਸੰਨ ਹੋਏ, ਘੋੜੇ ਬਹੁਤ ਖੁਸ਼ ਹੋਏ। ਬੇਲਾਂ ਛਕ ਕੇ ਪੁੱਛਿਆ, ਬਾਬਾ ਪ੍ਰੇਮਦਾਸ ਜੀ, ਸਾਡੇ ਘੋੜਿਆਂ ਨੂੰ ਤੁਸੀਂ ਕੀ ਚਾਰਿਆ? ਕਹਿਣ ਲੱਗਾ, ਪਾਤਸ਼ਾਹ, ਮੈਂ ਗਰੀਬ ਸਿੱਖ ਆਂ, ਨਾ ਕੋਈ ਇਹੋ ਜਿਹਾ ਦਾਣਾ ਨਾ ਪੱਠਾ ਜਿਹੜਾ ਆਪ ਜੀ ਦੇ ਘੋੜਿਆਂ ਦੇ ਲਾਇਕ ਹੋਵੇ। ਅੱਜ ਜੰਗਲੀ ਬੇਲਾਂ ਸੀ ਮਾੜੀਆਂ ਮੋਟੀਆਂ, ਮੈਂ ਜੜ੍ਹਾਂ ਤੋਂ ਪੱਟ ਕੇ ਪਾ ਦਿੱਤੀਆਂ। ਪਾਤਸ਼ਾਹ ਜੀ ਪ੍ਰਸੰਨਤਾ ਦੇ ਘਰ ਆਏ, ਕਹਿਣ ਲੱਗੇ, ਇਹ ਬੇਲਾਂ ਜੜ੍ਹਾਂ ਤੇ ਨਹੀਂ ਪੱਟੀਆਂ ਗਈਆਂ, ਇਹ ਤਾਂ ਸਦਾ ਵਾਸਤੇ ਹਰੀਆਂ ਹੋ ਗਈਆਂ, ਦਰਗਾਹ 'ਚ ਵੀ ਇੱਥੇ ਵੀ ਸਦਾ ਵਾਸਤੇ ਹਰੀਆਂ ਰਹਿਣਗੀਆਂ। ਉਹ ਸਥਾਨ ਜਿੱਥੇ ਗੁਰੂ ਸਾਹਿਬ ਜੀ ਨੇ ਚਰਨ ਪਾਏ ਤੇ ਬੇਲਾਂ ਹਰੀਆਂ ਦਾ ਵਰ ਦਿੱਤਾ, ਉਹ ਬੇਲਾਂ ਹੁਣ ਤੱਕ ਉਸੇ ਤਰ੍ਹਾਂ ਹਰੀਆਂ ਭਰੀਆਂ ਰਹਿੰਦੀਆਂ। ਤੇ ਗੁਰੂ ਸਾਹਿਬ ਜੀ ਨੇ ਤਿੰਨ ਦਿਨ ਉੱਥੇ ਵਿਸਰਾਮ ਕੀਤਾ। ਹਜ਼ਾਰਾਂ ਸਿੰਘ ਸੰਗਤਾਂ ਨੂੰ ਨਾਮ ਬਾਣੀ ਦਾ ਪਾਵਨ ਪਾਵਨ ਪਵਿੱਤਰ ਉਪਦੇਸ਼ ਦੇ ਕੇ ਕਿਰਤਾਰਥ ਕੀਤਾ। ਗੁਰਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ ਜੀ, ਬਾਈ ਸੌ ਘੋੜੇ ਨੂੰ ਜਲ ਛਕਾਉਣਾ, ਸੰਗਤਾਂ ਨੇ ਜਲ ਛਕਣਾ, ਜਲ ਦੀ ਬੜੀ ਘਾਟ ਹੈ। ਤੇ ਗੁਰੂ ਸਾਹਿਬ ਜੀ ਉੱਠ ਕੇ ਆਪਣੇ ਆਸਣ ਤੋਂ ਚੜ੍ਹਦੇ ਪਾਸੇ ਇੱਕ ਫਰਲਾਂਗ ਦੀ ਵਿੱਥ ਤੇ ਜਾ ਕੇ ਗੁਰੂ ਸਾਹਿਬ ਜੀ ਦੇ ਕਰ ਕਮਲਾਂ 'ਚ ਤੀਰ ਸੀ, ਧਰਤੀ 'ਚ ਮਾਰਿਆ ਤੇ ਉੱਥੋਂ ਜਲ ਦਾ ਸੋਮਾ ਪ੍ਰਗਟ ਹੋਇਆ। ਗੁਰੂ ਸਾਹਿਬ ਜੀ ਨੇ ਆਗਿਆ ਕੀਤੀ, ਇੱਥੇ ਸਭ ਘੋੜਿਆਂ ਨੂੰ ਜਲ ਛਕਾਓ, ਸਭ ਸੰਗਤਾਂ ਇੱਥੇ ਇਸ਼ਨਾਨ ਕਰੋ। ਨਾਲ ਨਾਲ ਸਤਿਗੁਰੂ ਜੀ ਨੇ ਪ੍ਰਸੰਨ ਹੋ ਕੇ ਵਰ ਦਿੱਤੇ, ਬਚਨ ਕੀਤੇ, ਕਹਿਣ ਲੱਗੇ ਜਿਹੜਾ ਵੀ ਕੋਈ ਮਾਈ ਭਾਈ ਮਨ ਵਿੱਚ ਪ੍ਰੇਮ ਤੇ ਸ਼ਰਧਾ ਧਾਰਨ ਕਰਕੇ ਇਸ ਸੋਮੇ ਵਿੱਚ, ਇਸ ਸਰੋਵਰ ਵਿੱਚ ਇਸ਼ਨਾਨ ਕਰੇਗਾ, ਉਹਦਾ ਸਰੀਰ ਸੁੱਕੇ ਤੋਂ ਹਰਾ ਹੋ ਕੇ ਮੋਤੀਆਂ ਦੀ ਤਰ੍ਹਾਂ ਚਮਕ ਉੱਠ। ਉਹਦਾ ਨਾਮ ਮੋਤੀ ਸਰੋਵਰ ਗੁਰੂ ਸਾਹਿਬ ਜੀ ਨੇ ਆਪੇ ਰੱਖਿਆ। ਜਿੱਥੇ ਦੇਸ਼ ਦੇਸ਼ਾਂਤਰਾਂ ਤੋਂ ਦੂਰ ਦੁਰੇਡਿਓਂ ਸੰਗਤਾਂ ਆ ਕੇ ਜਿਹੜੇ ਰੋਗ ਕਿਸੇ ਇਲਾਜ ਨਾਲ, ਕਿਸੇ ਦਵਾਈ ਨਾਲ ਠੀਕ ਨਹੀਂ ਹੁੰਦੇ, ਗੁਰੂ ਸਾਹਿਬ ਜੀ ਦੇ ਬਚਨ ਦੁਆਰਾ, ਕਿਰਪਾ ਦੁਆਰਾ, ਬਖਸ਼ਿਸ਼ ਦੁਆਰਾ ਉਸ, ਉਸ ਸਰੋਵਰ ਵਿੱਚ ਲਗਾਤਾਰ ਇਸ਼ਨਾਨ ਕਰਨ ਨਾਲ, ਗੁਰੂ ਘਰ ਵਿੱਚ ਸੇਵਾ ਕਰਨ ਦੇ ਨਾਲ ਉਹ ਬਿਲਕੁਲ ਅਰੋਗ ਹੋ ਜਾਂਦੇ। ਦੂਸਰਾ, ਜਿਨ੍ਹਾਂ ਦੀਆਂ ਸੰਸਾਰ ਵੱਲੋਂ ਵੇਲਾਂ ਨਹੀਂ ਹਰੀਆਂ ਹੁੰਦੀਆਂ, ਉਹ ਵੀ ਆ ਕੇ ਅਰਦਾਸ ਕਰਦੇ, ਬੇਨਤੀ ਕਰਦੇ, ਇਸ਼ਨਾਨ ਕਰਕੇ ਸੇਵਾ ਕਰਦੇ, ਫਿਰ ਗੁਰੂ ਸਾਹਿਬ ਜੀ ਉਹਨਾਂ ਤੇ ਵੀ ਕਿਰਪਾ ਕਰਦੇ, ਸੰਸਾਰ ਵੱਲੋਂ ਵੇਲਾਂ ਹਰੀਆਂ ਹੋ ਜਾਂਦੀਆਂ। ਫਿਰ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਕੋਈ ਘੋੜਾ ਅਰਪਣ ਕਰਦਾ, ਕੋਈ ਅਖੰਡ ਪਾਠ ਦੀ ਸੇਵਾ ਕਰਦਾ, ਅਨੇਕ ਪ੍ਰਕਾਰ ਦੀਆਂ ਸੇਵਾ ਕਰਕੇ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਦੇ। ਦੂਸਰਾ, ਕਲਗੀਧਰ ਪਿਤਾ ਜੀ ਦੇ ਵੱਡੇ ਸਾਹਿਬਜ਼ਾਦਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਇੱਕ ਸੌ ਸ਼ਸਤਰਧਾਰੀ ਘੋੜਸਵਾਰ ਸਮੇਤ ਉਹਨਾਂ ਨੇ ਵੀ ਉੱਥੇ ਚਰਨ ਪਾਏ। ਪਰਸਰਾਮ ਬ੍ਰਾਹਮਣ ਜੇਜੋਂ ਦੇ ਸ਼ਹਿਰ ਰਹਿਣ ਵਾਲਾ, ਜਿਹੜਾ ਬਜਵਾੜੇ ਘਰ ਜਿਹਦਾ ਸਹੁਰਾ ਘਰ ਸੀ, ਆਪਣੇ ਘਰ ਵਾਲੀ ਨੂੰ ਨਾਲ ਲੈ ਕੇ ਆਪਣੇ ਸ਼ਹਿਰ ਜੇਜੋਂ ਵੱਲ ਜਾ ਰਿਹਾ ਸੀ। ਹਰੀਆ ਬੇਲਾਂ ਦੇ ਨਜ਼ਦੀਕ ਹੀ ਇੱਕ ਕਸਮਪੁਰ ਪਿੰਡ ਸੀ, ਉਹਦੇ ਅੰਦਰ ਇੱਕ ਜਾਬਰ ਖਾਂ ਪਠਾਣ ਸੂਬਾ ਜਿਹਦੀ ਛੋਟੀ ਜਿਹੀ ਰਿਆਸਤ, ਬਾਈ ਪਿੰਡ ਸੀ, ਬੜੀ ਬੱਸੀ ਤੋਂ ਲੈ ਕੇ ਹਰਿਆਣੇ ਭੁੰਗੇ ਤੱਕ ਛੋਟੀ ਜਿਹੀ ਰਿਆਸਤ ਸੀ। ਆਪਣੀ ਹੈਸੀਅਤ ਦੇ ਮੁਤਾਬਕ ਫੌਜ ਵੀ ਰੱਖੀ ਹੋਈ ਸੀ ਤੇ ਛੋਟਾ ਜਿਹਾ ਕਿਲ੍ਹਾ ਵੀ ਬਣਾਇਆ ਸੀ। ਸੀਗਾ ਬਹੁਤ ਜ਼ਾਲਮ ਤੇ ਕੁਕਰਮੀ। ਉਹਨੇ ਜਦੋਂ ਪਰਸਰਾਮ ਆਪਣੇ ਘਰ ਵਾਲੀ ਨੂੰ ਲੈ ਕੇ ਆਪਣੇ ਸ਼ਹਿਰ ਜੇਜੋਂ ਵੱਲ ਜਾ ਰਿਹਾ ਸੀ, ਰਸਤੇ ਵਿੱਚ ਦੇਖ ਕੇ ਨਿ- ਨਿਗਾਹ ਪੈ ਗਈ, ਜ਼ਬਰਦਸਤੀ ਉਹਦੇ ਘਰ ਵਾਲੀ ਨੂੰ ਖੋਹ ਕੇ ਆਪਣੇ ਕਿਲ੍ਹੇ 'ਚ ਦਾਖਲ ਕਰ ਲਿਆ। ਚਾਰ ਚੁਫੇਰੇ ਬੇੜੀ ਹਾਲ ਪੁਕਾਰ ਕੀਤੀ, ਪਰ ਕਿਸੇ ਨੇ ਕੋਈ ਸੁਣੀ ਨਾ। ਅਖੀਰ ਸਤਿਗੁਰੂ ਕਲਗੀਧਰ ਪਿਤਾ ਜੀ ਦੇ ਚਰਨਾਂ 'ਚ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਬੇਨਤੀ ਕੀਤੀ, ਪਾਤਸ਼ਾਹ ਹੇ ਪਰਮ ਹਿੰਦ ਧਰਮ ਕੀ ਧੁਜਾ, ਆਦਕ ਅਤੁੱਲ ਦੀਰਘ ਬਲ ਭੁਜਾ, ਸਭ ਥਲ ਤੇ ਮੈਂ ਹੋਏ ਨਿਰਾਸੀ, ਫਿਰ ਆਇਓ ਰਾਵਰ ਕੇ ਪਾਸੀ। ਇਹ ਗੁਰਪ੍ਰਤਾਪ ਸੂਝ ਗ੍ਰੰਥ ਵਿੱਚ ਸਾਰੀ ਕਥਾ ਲਿਖੀ ਹੈ। ਪਾਤਸ਼ਾਹ ਮੇਰੇ ਧਰਮ ਦੀ ਰੱਖਿਆ ਕਰੋ, ਮੇਰੀ ਇੱਜ਼ਤ ਪਤ ਦੀ ਰੱਖਿਆ ਕਰੋ। ਮੇਰੇ ਘਰ ਵਾਲੀ ਜ਼ਬਰਦਸਤੀ ਖੋਹ ਕੇ ਜਾਬਰ ਖਾਨ ਨੇ ਆਪਣੇ ਮਹਿਲਾਂ 'ਚ ਦਾਖਲ ਕਰ ਲਈ। ਉਹ ਪਾਤਸ਼ਾਹ ਜੀ ਨੇ ਫਿਰ ਸਾਹਿਬਜ਼ਾਦਾ ਸਾਹਿਬ ਬਾਬਾ ਅਜੀਤ ਸਿੰਘ ਜੀ ਨੂੰ ਹੁਕਮ ਲਾਇਆ, ਅਜੀਤ ਸਿੰਘ ਜੀ ਤੁਸੀਂ ਜਾਓ, ਇੱਕ ਸ਼ਸਤਰਧਾਰੀ ਸੌ ਸ਼ਸਤਰਧਾਰੀ ਘੋੜਸਵਾਰ ਨਾਲ ਲੈ ਕੇ ਜਾਓ, ਇਹ ਤਿੰਨ ਬਚਨ ਸਤਿਗੁਰਾਂ ਨੇ ਕੀਤੇ। ਇੱਕ ਤਾਂ ਪਰਸਰਾਮ ਬ੍ਰਾਹਮਣ ਦੇ ਘਰ ਵਾਲੀ ਛਡਾ ਕੇ ਇਹਦੇ ਹਵਾਲੇ ਕਰੋ, ਤੇ ਜਾਬਰ ਖਾਨ ਨੂੰ ਉੱਥੇ ਮਾਰਨਾ ਨਹੀਂ, ਜਿਉਂਦੇ ਨੇ ਪੁੱਠੀਆਂ ਮੁਸ਼ਕਾਂ ਬੰਨ੍ਹ ਕੇ ਲਿਆ ਕੇ ਸਾਡੇ ਦਰਬਾਰ 'ਚ ਪੇਸ਼ ਕਰੋ, ਉਹਦੀ ਸਾਰੀ ਕੁਲ ਦਾ ਨਾਸ ਕਰੋ। ਤਾਂ ਸਾਹਿਬਜ਼ਾਦਾ ਸਾਹਿਬ ਬਾਬਾ ਅਜੀਤ ਸਿੰਘ ਸਾਹਿਬ ਜੀ ਪਹਿਲਾਂ ਗੁਰਦੁਆਰਾ ਹਰੀਏ ਬੇਲਾ ਸਾਹਿਬ ਆਏ। ਗੁਰਦੁਆਰਾ ਹਰੀਆ ਬੇਲਾ ਸਾਹਿਬ ਦੇ ਦੱਖਣ ਦੇ ਪਾਸੇ ਜਿਹੜਾ ਛੋਟਾ ਨਿਸ਼ਾਨ ਸਾਹਿਬ ਝੁੱਲ ਰਿਹਾ, ਉੱਥੇ ਮੰਜੀ ਸਾਹਿਬ ਛੋਟਾ ਬਣਿਆ ਹੋਇਆ, ਜਿੱਥੇ ਆ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਬਿਰਾਜਮਾਨ ਹੋਏ। ਕਿਸੇ ਹੁਕਮਰਾਨ ਨੂੰ ਫੌਜ ਦੇ ਹੁੰਦਿਆਂ, ਕਿਲ੍ਹੇ ਦੇ ਹੁੰਦਿਆਂ ਲੜ ਕੇ ਯੁੱਧ ਕਰਕੇ ਮਾਰ ਦੇਣਾ ਤਾਂ ਹੋ ਸਕਦਾ, ਪਰ ਉਹਨੂੰ ਜਿਉਂਦਿਆਂ ਪਕੜਨਾ ਬਹੁਤ ਔਖਾ ਕੰਮ ਸੀ। ਤੇ ਗੁਰੂ ਸਾਹਿਬ ਜੀ ਦੀ ਆਗਿਆ ਸੀ, ਮਾਰਨਾ ਨਹੀਂ, ਜਿਉਂਦੇ ਨੇ ਪੁੱਠੀਆਂ ਮੁਸ਼ਕਾਂ ਬੰਨ੍ਹ ਕੇ ਲੈ ਕੇ ਆਓ। ਤਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਨੇ ਮੁਖੀ ਸਿੰਘਾਂ ਨਾਲ ਗੁਰਮਤਾ ਸੋਧ ਕੇ ਵੀ ਅੰਮ੍ਰਿਤ ਵੇਲੇ ਅਚਨਚੇਤ ਧਾਵਾ ਬੋਲਿਆ ਜਾਵੇ, ਇਸੇ ਤਰ੍ਹਾਂ ਕੀਤਾ ਗਿਆ। ਹੱਲਾ ਬੋਲ ਕੇ ਜਦੋਂ ਕਿਲ੍ਹੇ ਨੂੰ ਘੇਰਾ ਪਾ ਲਿਆ ਤੇ ਸਿੰਘਾਂ ਨੇ ਅੱਧੇ ਅੰਦਰ ਪ੍ਰਵੇਸ਼ ਕਰ ਗਏ, ਤੇ ਪਹਿਲਾਂ ਜਾ ਕੇ ਜਾਬਰ ਖਾਨ ਨੂੰ ਕਾਬੂ ਕੀਤਾ, ਪੁੱਠੀਆਂ ਮੁਸ਼ਕਾਂ ਬੰਨ੍ਹੀਆਂ, ਫਿਰ ਪਰਸਰਾਮ ਦੇ ਬ੍ਰਾਹਮਣ ਨੇ ਘਰ ਵਾਲੇ ਨੂੰ ਆਜ਼ਾਦ ਕਰਵਾ ਕੇ ਉਹਦੇ ਹਵਾਲੇ ਕੀਤਾ। ਉਹਦੇ ਜਾਨੂੰ ਫੌਜ ਜਿਹੜੀ ਸੀ ਜਾਗ ਪਈ ਤੇ ਘਮਸਾਨ ਦਾ ਯੁੱਧ ਹੋਣਾ ਸ਼ੁਰੂ ਹੋ ਗਿਆ। ਤੁਰਕਾਂ ਦਾ ਤਾਂ ਬਹੁਤ ਨਾਸ ਹੋਇਆ, ਪਰ ਉਹਦੇ ਵਿੱਚ ਦੋ ਸਿੰਘ ਵੀ ਜਿਹੜੇ ਸੀ ਸ਼ਹੀਦ ਹੋ ਗਏ। ਦੋਹਾਂ ਸ਼ਹੀਦਾਂ ਸਿੰਘਾਂ ਦੇ ਦੇਹਾਂ ਨੂੰ ਚੱਕ ਕੇ ਜਾਬਰ ਖਾਨ ਨੂੰ ਪੁੱਠੀਆਂ ਮੁਸ਼ਕਾਂ ਬੰਨ੍ਹ ਕੇ ਪਰਸਰਾਮ ਦੇ ਘਰ ਵਾਲੇ ਨੂੰ ਛੁਡਾ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਨੇ ਸ਼ਹੀਦਾਂ ਸਿੰਘਾਂ ਦੇ ਸਰੀਰ ਲਿਆ ਕੇ ਉਹ ਪੱਛੋਂ ਦੇ ਪਾਸੇ ਅਸਥਾਨ ਬਣਿਆ ਹੋਇਆ ਸ਼ਹੀਦਾਂ ਸਿੰਘਾਂ ਦਾ, ਉੱਥੇ ਉਹਨਾਂ ਦਾ ਆਪਣੇ ਪਵਿੱਤਰ ਕਰ ਕਮਲਾਂ ਨਾਲ ਸੰਸਕਾਰ ਕੀਤਾ ਮਰਜ਼ਾਦਾ ਪੂਰਵਕ, ਤੇ ਫਿਰ ਗਾਹਾਂ ਨੂੰ ਚਾਲੇ ਪਾ ਦਿੱਤੇ। ਮਾਲਪੁਰ ਸ਼ਹੀਦਾਂ ਅਕਾਲਗੜ੍ਹ ਬੇਈਹਾਰੇ ਹੁੰਦੇ ਹੋਏ ਫਿਰ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਾ ਕੇ ਜਾਬਰ ਖਾਨ ਨੂੰ ਪੇਸ਼ ਕੀਤਾ। ਤੇ ਲਿਖਿਆ ਇਤਿਹਾਸ ਵਿੱਚ, ਤੁਰਕ ਪਠਾਨ ਅਰਧ ਗਡਵਾਇਓ, ਤੀਰਨ ਸੋ ਤਾਕੋ ਮਰਵਾਇਓ। ਧਰਤੀ 'ਚ ਅੱਧਾ ਗੱਡ ਕੇ ਅੱਧਾ ਬਾਹਰ ਰੱਖਿਆ ਤੇ ਤੀਰ ਮਾਰ ਮਾਰ ਕੇ ਉਹਨੂੰ ਛਾਣਨੀ ਕੀਤਾ। ਤੇ ਇਸ ਤਰ੍ਹਾਂ ਸਤਿਗੁਰੂ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਚਰਨ ਪਾਏ। ਤਿੰਨ ਦਿਨ ਗੁਰੂ ਸਾਹਿਬ ਜੀ ਨੇ ਨਿਵਾਸ ਕੀਤਾ, ਬੇਲਾਂ ਹਰੀਆਂ ਕੀਤੀਆਂ, ਜਲ ਦਾ ਸੋਮਾ ਪ੍ਰਗਟ ਕੀਤਾ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਨੇ ਚਰਨ ਪਾਏ। ਜਾਬਰ ਖਾਨ ਨੂੰ ਬੰਨ੍ਹ ਕੇ ਲੈ ਕੇ ਗਏ, ਪਰਸਰਾਮ ਦੇ ਘਰ ਵਾਲੇ ਨੂੰ ਛਡਾਇਆ। ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਨਾਂ ਤੇ Sri Guru Har Rai Sahib college for women ਲੜਕੀਆਂ ਦਾ ਕਾਲਜ ਵੀ ਚੱਲ ਰਿਹਾ, Sri Guru Har Rai Sahib higher secondary school ਵੀ ਚੱਲ ਰਿਹਾ ਤੇ ਸ੍ਰੀ ਗੁਰੂ ਹਰਿਰਾਏ ਸਾਹਿਬ ਚੈਰੀਟੇਬਲ ਛੋਟਾ ਜਿਹਾ ਹਸਪਤਾਲ ਵੀ ਚੱਲ ਰਿਹਾ, ਜਿਹੜਾ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਖੋਲ੍ਹਿਆ ਜਾਂਦਾ ਤੇ ਉਹਦੇ ਵਿੱਚ ਸਾਰੀਆਂ ਫਰੀ ਦਵਾਈਆਂ ਤੇ ਫਰੀ ਇਲਾਜ ਕੀਤਾ ਜਾਂਦਾ। ਇਸੇ ਤਰ੍ਹਾਂ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਜਥੇਬੰਦੀ ਦਾ ਹੈੱਡਕੁਆਟਰ ਹੈ, ਜਿਹਦੇ ਹੋਰ ਪ੍ਰਬੰਧ ਵਿੱਚ ਸਾਰੇ ਸਤਾਈ ਅਠਾਈ ਹੋਰ ਸਥਾਨ ਹੈ, ਜਿਨ੍ਹਾਂ ਵਿੱਚੋਂ ਵੀਹ ਬਾਈ ਸਥਾਨ ਹਿਸਟੋਰੀਕਲ ਇਤਿਹਾਸਕ ਸਥਾਨ ਹੈ, ਜਿੱਥੇ ਕੋਈ ਜੋਤ ਨਹੀਂ ਜਗਾਉਂਦਾ ਸੀ, ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੁੰਦਾ ਸੀ, ਬੇਆਵਾਜ਼ ਸੀ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਸੰਗਤਾਂ ਦੇ ਸਹਿਯੋਗ ਨਾਲ ਉੱਥੇ ਦੀਆਂ ਸਾਰੀਆਂ ਸੇਵਾਵਾਂ ਗੁਰੂ ਸਾਹਿਬ ਜੀ ਨੇ ਕਰਵਾਈਆਂ ਤੇ ਗਾਹਾਂ ਵੀ ਸੇਵਾ ਚੱਲ ਰਹੀ ਹੈ।
ਧੰਨਵਾਦ ਬਾਬਾ ਜੀ। ਇਹ ਸੰਗਤਾਂ ਨੂੰ ਬੇਨਤੀ ਕਰਦੇ ਜਾਈਏ, ਇਹ ਜੋ ਬਾਬਾ ਜੀ ਨੇ ਸੰਖੇਪ ਵਿੱਚ ਬਹੁਤ ਇਤਿਹਾਸ ਦੱਸਿਆ ਹੈ, ਇਤਿਹਾਸ ਬਹੁਤ ਲੰਬਾ ਚੌੜਾ ਹੈ, ਪਰ ਬਾਬਾ ਜੀ ਨੇ ਕਿਰਪਾ ਕੀਤੀ ਹੈ ਸਮੇਂ ਚੋਂ ਸਮਾਂ ਕੱਢ ਕੇ ਜੋ ਸਾਨੂੰ ਸੰਖੇਪ ਰੂਪ ਵਿੱਚ ਬਹੁਤ ਹੀ ਜੋ ਜਾਣਕਾਰੀ ਦਿੱਤੀ ਹੈ, ਬਾਬਾ ਜੀ ਦਾ ਧੰਨਵਾਦ। ਬਾਬਾ ਜੀ, ਅਗਲਾ ਜੋ ਸਵਾਲ ਹੈ, ਜਿਸ ਤਰ੍ਹਾਂ ਇਤਿਹਾਸ ਚੋਂ ਪ੍ਰੇਰਨਾ ਲੈਂਦੇ ਹੋਏ ਜਿਵੇਂ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ, ਜਿਨ੍ਹਾਂ ਨੇ ਸੇਵਾ ਸੰਭਾਲ ਸਾਰੀ ਪੁਰਾਤਨ ਮਰਿਆਦਾ ਸਾਂਭੀ ਹੋਈ ਹੈ, ਹੋਲਾ ਮਹੱਲੇ ਦਾ ਜਿਹੜਾ ਤਿਉਹਾਰ ਚੱਲ ਰਿਹਾ ਹੈ, ਸਮਾਂ ਚੱਲ ਰਿਹਾ ਹੈ, ਅਤੇ ਉਸ ਦੌਰਾਨ ਜੋ ਇਹ ਸਾਰੇ ਪੁਰਾਤਨ ਜਵਾਹਰ ਲਾਲ ਜੋ ਦਿਖਾਏ ਜਾਂਦੇ ਹਨ, ਸਾਰੀਆਂ ਸੰਗਤਾਂ ਨੂੰ ਦੇਖਣ ਨੂੰ ਮਿਲਦੇ ਹਨ, ਉਸ ਦਾ ਜੋ ਪਿਛੋਕੜ ਹੈ ਸੰਖੇਪ ਰੂਪ ਵਿੱਚ ਇਤਿਹਾਸ ਜੇ ਕਿਰਪਾ ਆਪ ਜੀ ਕਰ ਦਿਓ, ਅਤੇ ਇਸ ਇਹਨਾਂ ਇਹਨਾਂ ਤਿਉਹਾਰਾਂ ਨੂੰ ਮਨਾਉਣ ਨਾਲ ਜਿਹੜਾ ਸਾਨੂੰ ਪ੍ਰੇਰਨਾ ਮਿਲਦੀ ਹੈ ਨੌਜਵਾਨਾਂ ਨੂੰ, ਉਦੋਂ ਤੋਂ ਕੀ ਕੀ ਸੇਧ ਲੈਣੀ ਚਾਹੀਦੀ ਹੈ ਜੀ?
ਹੋਲਾ ਤੇ ਮਹੱਲਾ ਦੋ ਸ਼ਬਦ ਹੈ ਜੀ। ਹੋਲਾ ਖੁਸ਼ੀ ਦਾ ਪ੍ਰਤੀਕ ਹੈ ਜੀ। ਮਹੱਲੇ ਦਾ ਅਰਥ ਮਾਰੂ ਹੱਲਾ ਵੀ ਹੈ ਜੀ। ਮਹੱਲੇ ਦਾ ਅਰਥ ਉਹ ਵੀ ਹੈ ਜਿੱਥੇ ਉਤਰਨਾ ਹੁੰਦਾ। ਮਹੱਲੇ ਦਾ ਅਰਥ ਸਰੂਪ ਵੀ ਹੈ ਜੀ। ਮਹੱਲੇ ਦਾ ਅਰਥ ਜਿੱਥੇ ਯੁੱਧ ਜੰਗ ਦੀ ਜਗ੍ਹਾ ਹੋਵੇ ਉਹਨੂੰ ਵੀ ਮਹੱਲਾ ਕਿਹਾ ਜਾਂਦਾ ਜੀ। ਇਹ ਦੋ ਸ਼ਬਦਾਂ ਦਾ ਜੋੜ ਹੈ। ਇਹਨਾਂ ਦਿਨਾਂ 'ਚ, ਹੋਲੀਆਂ ਦੇ ਦਿਨਾਂ 'ਚ ਆਮ ਲੋਕ ਜਿਹੜੇ ਸੀ ਉਹ ਸ਼ਰਾਬਾਂ ਪੀਣੀਆਂ, ਗੰਦੇ ਗੀਤ ਗਾਉਣੇ, ਇੱਕ ਦੂਜੇ 'ਤੇ ਰੰਗ ਸਿੱਟਣਾ, ਪੁੱਠੇ ਕੰਮ ਕਰਨੇ। ਕਲਗੀਧਰ ਪਿਤਾ ਜੀ ਨੇ ਜਿੱਦਾਂ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਆਪਣੀ ਗੋਦੀ 'ਚ ਬਹਾਲ ਕੇ ਉਹਨਾਂ ਦੀ ਸੰਭਾਲ ਕਰਦੇ ਆ ਵੀ ਇਹਨਾਂ ਦੇ ਨੇੜੇ ਕੋਈ ਮਾੜੀ ਚੀਜ਼ ਨਾ ਆਵੇ, ਕੋਈ ਮਾੜੀ ਸਿੱਖਿਆ ਨਾ ਆਵੇ, ਕਿਸੇ ਮਾੜੇ ਕੰਮ ਵਿੱਚ ਨਾ ਇਹ ਜਿਹੜਾ ਪ੍ਰਵੇਸ਼ ਕਰ ਸਕਣ, ਤਾਂ ਕਲਗੀਧਰ ਪਿਤਾ ਜੀ ਨੇ ਖਾਸ ਕਰਕੇ ਆਪ ਹੁਕਮਨਾਮੇ ਭੇਜ ਕੇ ਜਿੱਥੇ ਜਿੱਥੇ ਵੀ ਗੁਰੂ ਖਾਲਸਾ ਨਿਵਾਸ ਰੱਖਦਾ, ਇਹ ਜਿਹੜੇ ਸੱਤ ਦਿਨ ਜਾਂ ਅੱਠ ਦਿਨ ਹੋਲੀਆਂ ਦੇ ਆ, ਸਾਰਿਆਂ ਨੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਣਾ। ਅਤੇ ਹੁੰਦਾ ਕੀ ਸੀ, ਜਦੋਂ ਹੋਲੀਆਂ ਸ਼ੁਰੂ ਹੋ ਜਾਂਦੀਆਂ ਸੀ ਉੱਧਰੋਂ ਸੰਗਤ ਸਾਰੀ ਖਾਲਸਾ ਇਕੱਠਾ ਹੋ ਜਾਂਦਾ ਸੀ ਅਤੇ ਲਗਾਤਾਰ ਪਹਿਲਾਂ ਸਾਰਿਆਂ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਸੋਧ ਕੇ ਇਕੱਠੇ ਹੋ ਕੇ ਵਾਹਿਗੁਰੂ ਗੁਰ ਮੰਤਰ ਅਤੇ ਮੂਲ ਮੰਤਰ ਦਾ ਅਭਿਆਸ ਕਰਨਾ। ਉਹਦੇ ਬਾਅਦ ਫਿਰ ਨਿਤਨੇਮ ਦੀਆਂ ਬਾਣੀਆਂ ਸਾਰੇ ਸਿੰਘਾਂ ਨੇ ਇਕੱਠੇ ਹੋ ਕੇ ਦੀਵਾਨ ਵਿੱਚ ਸਜ ਕੇ ਜਿਹੜੀਆਂ ਸੀ ਉਹ ਨਿਤਨੇਮ ਕਰਨਾ। ਫਿਰ ਸਤਿਗੁਰੂ ਕਲਗੀਧਰ ਪਿਤਾ ਜੀ ਤਖਤ 'ਤੇ ਬਿਰਾਜਮਾਨ ਹੋ ਜਾਂਦੇ ਅਤੇ ਰਾਗੀ ਸਿੰਘ ਜਿਹੜੇ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਆਰੰਭ ਕਰ ਦਿੰਦੇ। ਕੀਰਤਨ ਦੀ ਸਮਾਪਤੀ ਤੋਂ ਬਾਅਦ ਫਿਰ ਦਿਨ ਚੜ੍ਹੇ ਸ਼ਸਤਰ ਵਿਦਿਆ ਦੇ ਅਖਾੜੇ ਸਜਣੇ ਅਤੇ ਕਥਾ ਹੋਣੀ, ਕੀਰਤਨ ਹੋਣਾ। ਫਿਰ ਜਦੋਂ ਸਾਰਾ ਦਿਨ ਇੱਦਾਂ ਗੁਜ਼ਰ ਜਾਣਾ, ਹੋਰ ਸਮਾਂ ਹੀ ਨਹੀਂ ਮਿਲਣਾ, ਕਥਾ ਕੀਰਤਨ 'ਚ ਸੇਵਾ 'ਚ ਸਾਰਾ ਬਤੀਤ ਹੋਣਾ। ਅਤੇ ਜਦੋਂ ਰਾਤ ਪੈਣੀ, ਸਾਰੇ ਸਮਾਪਤੀ ਹੋ ਜਾਣੀ, ਤੇ ਜਿਹੜੇ ਜਿਹੜੇ ਕਮਾਈ ਵਾਲੇ ਸਿੰਘ ਸੀ, ਕੋਈ ਜਪੀ ਤਪੀ ਸਿਮਰਨ ਸਾਧਨਾ ਕਰਨ ਵਾਲੇ, ਜਿਹੜੇ ਦੂਜੇ ਸਿੰਘ ਅਜੇ ਨਵੇਂ ਨਵੇਂ ਸੀ, ਫਿਰ ਉਹਨਾਂ ਕੋਲ ਜਾ ਕੇ ਅੱਠ ਅੱਠ ਦਸ ਦਸ ਇਕੱਠੇ ਹੋ ਕੇ ਟੋਲੀਆਂ ਬਣਾ ਕੇ ਜਾ ਕੇ ਬੈਠਣਾ। ਕੋਈ ਦੁਨਿਆਵੀ ਗੱਲਾਂ ਨਹੀਂ ਕਰਦੇ ਸੀ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦੇ ਸੀ, ਸਿਮਰਨ ਦੀਆਂ ਗੱਲਾਂ ਪੁੱਛਣੀਆਂ, ਰਹਿਤ ਦੀਆਂ ਗੱਲਾਂ ਪੁੱਛਣੀਆਂ, ਬਾਣੀ ਦੇ ਅਰਥ ਪੁੱਛਣੇ, ਇੱਦਾਂ ਸਾਰਾ ਸੀ। ਫਿਰ ਉਹ ਜਿਸ ਦਿਨ ਮੁਹੱਲੇ ਵਾਲਾ ਦਿਨ, ਮੁਹੱਲੇ ਵਾਲੇ ਦਿਨ ਫਿਰ ਕਲਗੀਧਰ ਪਿਤਾ ਸੱਚੇ ਪਾਤਸ਼ਾਹ ਜੀ ਆਪ ਨੀਲੇ ਘੋੜੇ 'ਤੇ ਸਵਾਰ ਹੋ ਕੇ ਸਜ ਵੱਜ ਕੇ ਖਾਲ ਸਾਰਾ ਖਾਲਸਾ ਨੀਲੇ ਬਾਣੇ ਸ਼ਸਤਰਾਂ ਵਸਤਰਾਂ ਵਿੱਚ ਸਜ ਕੇ ਅਤੇ ਘੋੜਿਆਂ 'ਤੇ ਸਵਾਰ ਹੋ ਕੇ, ਤਾਂ ਫਿਰ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਫਿਰ ਮਹੱਲਾ ਆਰੰਭ ਹੁੰਦਾ ਸੀ ਸ਼ਹੀਦ ਬਾਗ ਤੋਂ। ਇੱਥੋਂ ਆਰੰਭ ਹੋ ਕੇ ਫਿਰ ਜਾ ਕੇ ਪਹਿਲਾਂ ਮਾਤਾ ਅਜੀਤ ਕੌਰ ਜੀ ਦੇ ਸਥਾਨ 'ਤੇ, ਫਿਰ ਹੋਲਗੜ੍ਹ ਵਾਲੇ ਸਥਾਨ 'ਤੇ ਉੱਥੇ ਦੀਵਾਨ ਸਜਦਾ ਸੀ। ਦੀਵਾਨ ਸਜ ਕੇ ਗੁਰੂ ਸਾਹਿਬ ਜੀ ਪਹਿਲਾਂ ਸ਼ਸਤਰ ਵਿੱਦਿਆ ਦੇ ਅਖਾੜੇ ਸਜਾਉਂਦੇ ਸੀ, ਫਿਰ ਸਾਰੇ ਸਿੰਘ ਆਪਸ ਵਿੱਚ ਸ਼ਸਤਰ ਵਿੱਦਿਆ ਦੇ ਮੁਕਾਬਲੇ ਕਰਾਉਣੇ। ਜਿਹੜਾ ਕੋਈ ਜੇਤੂ ਹੁੰਦਾ ਸੀ ਉਹਨੂੰ ਵੀ ਉਹ ਇਨਾਮ, ਜਿਹੜਾ ਕੋਈ ਨਹੀਂ ਜੇਤੂ ਹੁੰਦਾ ਸੀ ਉਹਨੂੰ ਵੀ ਬਰਾਬਰ ਦਾ ਇਨਾਮ ਦਿੰਦੇ ਸੀ। ਫਿਰ ਘੋੜ ਦੌੜਾਂ ਕਰਾਉਣੀਆਂ, ਨੇਜੇਬਾਜ਼ੀਆਂ ਕਰਾਉਣੀਆਂ, ਸਾਰੇ ਅਭਿਆਸ ਕਰਾਉਣੇ। ਜਦੋਂ ਅਭਿਆਸ ਕਰਾਉਣ ਤੋਂ ਬਾਅਦ ਤਾਂ ਕਿ ਖਾਲਸਾ ਮਨ ਕਰਕੇ ਸਿਮਰਨ ਵਿੱਚ ਅਤੇ ਗੁਰੂ ਕੀ ਬਾਣੀ ਦੇ ਨਿੱਤ ਵਿੱਚ ਨਿਤਨੇਮ ਵਿੱਚ ਪਰਪੱਕ ਹੋ ਸਕੇ ਅਤੇ ਸਰੀਰ ਕਰਕੇ ਤੰਦਰੁਸਤ ਅਤੇ ਰਿਸ਼ਟ ਪੁਸ਼ਟ ਰਹਿਣ ਲਈ, ਅਰੋਗ ਰਹਿਣ ਲਈ ਸ਼ਸਤਰ ਵਿੱਦਿਆ ਦਾ, ਘੋੜਸਵਾਰੀ ਦਾ ਗੁਰੂ ਸਾਹਿਬ ਜੀ ਅਭਿਆਸ ਕਰਾਉਂਦੇ ਸੀ। ਸ਼ਬਦ ਸਭ ਤੋਂ ਵਧੀਆ ਐਕਸਰਸਾਈਜ਼ ਕਿ ਹੁਣ ਅੱਜ ਸਾਰਾ ਸੰਸਾਰ ਰੋ ਰੋਗਾਂ ਨੇ ਗਰਸਿਆ ਹੈ। ਜਦੋਂ ਡਾਕਟਰ ਸਾਹਿਬ ਕੋਲ ਜਾਂਦੇ ਆ, ਚੈੱਕ ਚੈੱਕਅਪ ਕਰਕੇ ਜਿੱਥੇ ਦੱਸਦੇ ਦਵਾਈਆਂ ਨਾਲ ਨਾਲ ਇਹ ਜ਼ਰੂਰ ਦੱਸਦੇ ਵੀ ਐਕਸਰਸਾਈਜ਼ ਜ਼ਰੂਰ ਕਰੋ ਜੀ। ਅਤੇ ਗੁਰੂ ਸਾਹਿਬ ਜੀ ਨੇ ਉਹ ਐਕਸਰਸਾਈਜ਼ ਆਪਣੇ ਖਾਲਸੇ ਨੂੰ ਦੱਸੀ, ਜਿਹੜੀ ਘੋੜੇ ਜਿਹੜੇ ਘੋੜ ਸਵਾਰੀ ਆ ਜੀ, ਉਹ ਕੋਈ ਐਸਾ ਸਰੀਰ ਦਾ ਅੰਗ ਨਹੀਂ ਜਿਹਦੀ ਐਕਸਰਸਾਈਜ਼ ਨਹੀਂ ਹੁੰਦੀ ਜਦੋਂ ਘੋੜ ਸਵਾਰੀ ਕਰਦੇ। ਅਤੇ ਸ਼ਸਤਰ ਵਿੱਦਿਆ ਦਾ ਅਭਿਆਸ ਜਦੋਂ ਗੱਤਕਾ ਖੇਡਦੇ ਆ ਜੀ, ਫਿਰ ਇਕੱਲੇ ਇਕੱਲੇ ਸਰੀਰ ਦਾ ਜਿਹੜਾ ਰੋਮ ਰੋਮ ਆ, ਉਹਦੇ ਇਕੱਲੇ ਇਕੱਲੇ ਦਾ ਜਿਹੜੇ ਕਸਰਤ ਹੋ ਜਾਂਦੀ ਆ, ਜਿਹੜਾ ਹੈ ਐਕਸਰਸਾਈਜ਼ ਹੋ ਜਾਂਦੀ ਆ। ਸਰੀਰ ਕਰਕੇ ਤੰਦਰੁਸਤ ਰੱਖਣ ਲਈ, ਰਿਸ਼ਟ ਪੁਸ਼ਟ ਰੱਖਣ ਲਈ, ਅਰੋਗ ਰੱਖਣ ਲਈ ਸ਼ਸਤਰ ਵਿੱਦਿਆ ਦਾ ਅਭਿਆਸ, ਘੋੜ ਸਵਾਰੀ, ਅਤੇ ਅੰਤਰਾਤਮਾ ਨੂੰ ਬਲਵਾਨ ਕਰਨ ਲਈ ਅਤੇ ਵਿਕਾਰਾਂ ਤੋਂ ਬਚਣ ਲਈ ਗੁਰੂ ਸਾਹਿਬ ਜੀ ਮੂਲ ਮੰਤਰ, ਗੁਰ ਮੰਤਰ ਅਤੇ ਗੁਰੂ ਕੀ ਬਾਣੀ ਦਾ ਨਿਤਨੇਮ ਦੀ ਬਖਸ਼ਿਸ਼ ਕਰਦੇ ਸੀ। ਫਿਰ ਆਖਰੀ ਦਿਨ ਮਹੱਲੇ ਵਾਲੇ ਦਿਨ ਗੁਰੂ ਸਾਹਿਬ ਜੀ ਫੁੱਲਾਂ ਦੀ ਵਰਖਾ, ਅਤਰ ਫੁਲੇਲ ਸੁਗੰਧੀਆਂ ਦੀ ਵਰਖਾ ਕਰਨੀ ਅਤੇ ਫਿਰ ਕੜਾਹ ਪ੍ਰਸ਼ਾਦ। ਅੱਗੇ ਤਾਂ ਅਰਦਾਸ ਤੋਂ ਬਾਅਦ, ਦੀਵਾਨ ਦੀ ਸਮਾਪਤੀ ਤੋਂ ਬਾਅਦ ਅਰਦਾਸ ਕਰਕੇ ਸੰਗਤ 'ਚ ਪ੍ਰਸ਼ਾਦ ਵਰਤਾਇਆ ਜਾਂਦਾ, ਜਿੱਦਾਂ ਹੁਣ ਵੀ ਆਪਾਂ ਵਰਤਾਉਂਦੇ ਹਾਂ। ਉਸ ਦਿਨ ਬੜੇ ਬੜੇ ਕੜਾਹੇ ਜਿਹੜੇ ਸੀ ਕੜਾਹ ਪ੍ਰਸ਼ਾਦ ਦੇ ਤਿਆਰ ਕਰਕੇ ਉੱਤੇ ਚਿੱਟੀਆਂ ਚਾਦਰਾਂ ਸਾਰੇ ਕੜਾਹਿਆਂ ਦੇ ਦੇ ਕੇ ਜਦੋਂ ਸਾਰੀ ਸਮਾਪਤੀ ਹੋ ਜਾਣੀ ਮਹੱਲੇ ਦੀ, ਤਾਂ ਫਿਰ ਪਾਤਸ਼ਾਹ ਜੀ ਨੇ ਆਗਿਆ ਕਰ ਲਈ ਵੀ ਅੱਜ ਵਰਤਾਉਣਾ ਨਹੀਂ, ਲੁੱਟਮਾਰ ਕਰੋ ਜਿੰਨਾ ਜਿੰਨਾ ਕਿਸੇ ਤੋਂ ਹੁੰਦਾ ਹੈ।
ਫਿਰ ਹੱਲਾ ਬੋਲ ਦੇਣਾ ਸਾਰਿਆਂ ਦੇ, ਅੰਮ੍ਰਿਤ ਵੇਲੇ ਦਾ ਕੋਈ ਛਕਿਆ ਨਹੀਂ ਹੁੰਦਾ ਸੀ ਸਾਰਾ ਦਿਨ। ਤਾਂ ਜਿਹੜੇ ਮੇਰੇ ਵਰਗੇ ਮਾਤੜ ਸਾਥੀ ਹੁੰਦੇ ਸੀ, ਇੱਕ ਦੂਜੇ ਦੇ ਉੱਤੋਂ ਦੀ ਹੋ ਕੇ ਤਕੜਿਆਂ ਨੇ ਜ਼ਿਆਦੇ ਰੁੱਖ ਭਰ ਲੈਣਾ, ਕਿਸੇ ਨੂੰ ਹੁੱਜ ਮਾਰ ਦੇਣੀ, ਤਾਂ ਗੁਰੂ ਸਾਹਿਬ ਜੀ ਦੇਖ ਕੇ ਪ੍ਰਸੰਨ ਹੁੰਦੇ ਸੀ। ਤਾਂ ਜਿਹੜੇ ਗੁਰੂ ਸਾਹਿਬ ਜੀ ਦੇ ਸਾਰੇ ਸਿੰਘ ਸੀ, ਗੁਰੂ ਸਾਹਿਬ ਜੀ ਜਿਹੜੇ ਸ਼ਸਤਰ ਵਿੱਦਿਆ 'ਚ, ਘੋੜਸਵਾਰੀ 'ਚ, ਸਭ ਕਾਸੇ 'ਚ ਜਿਹੜੇ ਨੰਬਰ ਇੱਕ ਆਉਂਦੇ ਸੀ ਉਹਨਾਂ ਨੂੰ ਵੀ, ਤਾਂ ਜਿਹੜੇ ਨੰਬਰ ਦੋ 'ਤੇ ਰਹਿੰਦੇ ਸੀ ਮੇਰੇ ਵਰਗੇ ਉਹਨਾਂ ਨੂੰ ਵੀ ਇੱਕੋ ਜਿਹਾ ਇਨਾਮ, ਕਿਸੇ ਨੂੰ ਸ਼ਸਤਰ, ਕਿਸੇ ਨੂੰ ਬਸਤਰ, ਕਿਸੇ ਨੂੰ ਬਖਸ਼ਿਸ਼ ਗੁਰੂ ਸਾਹਿਬ ਜੀ ਇੱਦਾਂ ਕਰਦੇ ਸੀ। ਇੱਦਾਂ ਹੋਲਾ ਮਹੱਲਾ ਵਿਕਾਰਾਂ ਤੋਂ ਬਚਾਉਣ ਲਈ, ਮਾੜਿਆਂ ਕੰਮਾਂ ਤੋਂ ਬਚਾ ਕੇ ਆਪਣੇ ਖਾਲਸੇ ਨੂੰ ਰੱਖਣ ਲਈ, ਇਸ ਕਰਕੇ ਹੋਲਾ ਮਹੱਲਾ ਪ੍ਰਾਰੰਭ ਕੀਤਾ। ਹੁਣ ਥੋੜ੍ਹੀ ਰੂਪ ਰੇਖਾ ਬਦਲ ਗਈ, ਇਹ ਮੇਲੇ ਦਾ ਰੂਪ ਹੋ ਗਿਆ। ਇਹ ਮੇਲਾ ਨਹੀਂ, ਜੋੜ ਮੇਲਾ ਸੀ ਅਤੇ ਗੁਰੂ ਸਾਹਿਬ ਜੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੋੜਨ ਵਾਸਤੇ ਇਹ ਜੋੜ ਮੇਲਾ ਹੋਲੇ ਮਹੱਲਾ ਸਤਿਗੁਰੂ ਜੀ ਨੇ ਆਰੰਭ ਕੀਤਾ।
ਬਾਬਾ ਜੀ, ਅੱਜ ਕੱਲ੍ਹ ਦਾ ਜਿਹੜਾ ਨੌਜਵਾਨ ਆ ਉਹਨਾਂ ਨੂੰ, ਕਿਉਂਕਿ ਇਤਿਹਾਸ ਦਾ ਸਾਰਿਆਂ ਨੂੰ ਇੱਦਾਂ ਪਤਾ ਨਹੀਂ ਹੁੰਦਾ ਕਈ ਵਾਰੀ, ਅਤੇ ਉਹਨਾਂ ਨੂੰ ਪ੍ਰੇਰਿਤ ਕਰਨ ਵਾਸਤੇ, ਆਪਣੇ ਪੁਰਾਤਨ ਮਰਿਆਦਾ ਨਾਲ ਜੋੜਨ ਵਾਸਤੇ ਕੀ ਕਿਹੋ ਜਿਹੇ ਉਪਰਾਲੇ ਕੀਤੇ ਜਾ ਸਕਦੇ ਹਨ?
ਪਹਿਲਾ ਉਪਰਾਲਾ ਤਾਂ ਇਹ ਆ ਵੀ ਪਹਿਲਾਂ ਗੁਰੂ ਕਾ ਸਿੱਖ ਜਾਂ ਕੋਈ ਬੱਚਾ, ਨੌਜਵਾਨ, ਮਾਈ ਬੀਬੀ ਕੋਈ ਪਹਿਲਾਂ ਗੁਰਬਾਣੀ ਨਾਲ ਜੁੜੇ। ਜੇ ਗੁਰਬਾਣੀ ਨਾਲ ਜਿਹੜਾ ਜੁੜ ਜਾਂਦਾ ਉਹ ਫਿਰ ਸਿੱਖੀ ਨਾਲ ਜੁੜ ਜਾਂਦਾ। ਜੇ ਬਾਣਾ ਪਾ ਲੈਂਦਾ, ਬਾਣੀ ਨਹੀਂ ਪੜ੍ਹਦਾ, ਫਿਰ ਉਹ 'ਚ ਕਈ ਢਿੱਲ ਆ ਜਾਂਦੀ, ਕਈ ਪਾਸੇ ਨੂੰ ਖਿਸਕ ਜਾਂਦਾ। ਅਸਲ ਜਿਹੜਾ ਅਸਲ ਗੁਰਬਾਣੀ ਆ, ਗੁਰੂ ਮੂਲ ਮੰਤਰ ਤੇ ਵਾਹਿਗੁਰੂ ਗੁਰ ਮੰਤਰ ਦਾ ਅਭਿਆਸ ਪਹਿਲਾਂ ਕਰਨਾ ਸ਼ੁਰੂ ਕਰੇ, ਫਿਰ ਬਾਣਾ ਪਾਵੇ, ਅੰਮ੍ਰਿਤ ਛਕੇ, ਰਹਿਤ ਰੱਖੇ, ਤੇ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਨਿਹੰਗ ਸਿੰਘ ਕੋਈ ਵੱਖਰੀ ਸੰਪਰਦਾ ਨਹੀਂ ਹੈਗੀ, ਨਿਹੰਗ ਸਿੰਘ ਕੋਈ ਵੱਖਰੀ ਸੰਪਰਦਾ ਨਹੀਂ, ਭਾਵੇਂ ਇਤਿਹਾਸਾਂ 'ਚ ਲਿਖ ਦਿੱਤਾ ਲਿਖਣ ਵਾਲੇ ਲਿਖਾਰੀਆਂ ਨੇ ਵੀ ਇਹ ਜੀ ਭਾਈ ਮਾਨ ਸਿੰਘ ਜੀ ਨੂੰ ਵਰ ਦਿੱਤਾ, ਬਾਬਾ ਫਤਿਹ ਸਿੰਘ ਜੀ ਨੂੰ ਵਰ ਦਿੱਤਾ, ਜਾਂ ਹੋਰ ਵੀ ਕਈ ਇੱਦਾਂ ਪ੍ਰਚਲਿਤ ਸਾਖੀਆਂ ਹੈਗੀਆਂ, ਗੁਰਪ੍ਰਤਾਪ ਸੋਚ ਗ੍ਰੰਥ 'ਚ ਵੀ, ਪੰਥ ਪ੍ਰਕਾਸ਼ 'ਚ ਵੀ ਲਿਖਿਆ ਆ। ਪਰ ਇਹ ਨਿਹੰਗ ਸਿੰਘ ਕੋਈ ਵੱਖਰੀ ਸੰਪਰਦਾ ਨਹੀਂ। ਜਿਸ ਰੂਪ ਸਰੂਪ ਵਿੱਚ ਕਲਗੀਧਰ ਪਿਤਾ ਜੀ ਨੇ ਖਾਲਸੇ ਪੰਥ ਨੂੰ ਸੀਸ, ਪੰਜਾਂ ਪਿਆਰਿਆਂ ਦੇ ਸੀਸ ਭੇਟ ਲੈ ਕੇ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ, ਪੰਜ ਝੂਲੇ ਕੇਸਾਂ 'ਚ, ਪੰਜ ਨੇਤਰਾਂ 'ਚ, ਪੰਜ ਛਕਾ ਕੇ ਫਿਰ ਉਹਨਾਂ ਨੂੰ ਪੰਜ ਰਹਿਤਾਂ ਬਖਸ਼ਿਸ਼ ਕੀਤੀਆਂ, ਕਛਹਿਰਾ, ਕੜਾ, ਕਿਰਪਾਨ, ਕੰਘਾ, ਕੇਸਾਂ ਸਮੇਤ ਕੇਸ ਕੀ ਤੇ ਬਾਣਾ ਨੀਲੇ ਰੰਗ ਦਾ ਨੀਲਾ ਨੀਲਾ ਬਾਣਾ ਬਖਸ਼ਿਸ਼ ਕੀਤਾ। ਇਹ ਬਖਸ਼ਿਸ਼ ਕਰਕੇ ਫਿਰ ਗੁਰੂ ਸਾਹਿਬ ਜੀ ਨੇ ਮੂਲ ਮੰਤਰ, ਗੁਰ ਮੰਤਰ, ਪੰਜ ਬਾਣੀਆਂ ਬਖਸ਼ਿਸ਼ ਕਰਕੇ ਫਿਰ ਆਪ ਅੰਮ੍ਰਿਤ ਛਕਿਆ। ਪੰਜਾਂ ਪਿਆਰਿਆਂ ਨੂੰ ਬੇਨਤੀ ਕਰਕੇ, ਖਾਲਸਾ ਜੀ ਜਿਹੜਾ ਤੁਸੀਂ ਅੰਮ੍ਰਿਤ ਕਲਗੀਧਰ ਪਿਤਾ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਜਿਹੜਾ ਅੰਮ੍ਰਿਤ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ਿਸ਼ ਨਾਲ ਪ੍ਰਾਪਤ ਹੋਇਆ, ਦਾਸ ਨੂੰ ਵੀ ਬਖਸ਼ਿਸ਼ ਕਰੋ। ਤਾਂ ਹੀ ਗੁਰੂ ਸਾਹਿਬ ਜੀ ਨੇ ਕਿਹਾ ਵੀ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋਰ ਪਰੇ। ਤਾਂ ਕਲਗੀਧਰ ਪਿਤਾ ਜੀ ਨੇ ਫਿਰ ਉਹ ਆਪ ਬਾਣਾ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਸਜੇ ਤੇ ਉਹੀ ਬਾਣਾ ਨੀਲਾ ਬਾਣਾ ਧਾਰਨ ਕੀਤਾ, ਤਾਂ ਕਿਤੇ ਉਤਾਰਿਆ ਨਹੀਂ, ਜੋਤੀ ਜੋਤ ਸਮਾਉਣ ਤੱਕ ਨੀਲਾ ਹੀ ਰੱਖਿਆ ਜੀ।
ਇਹ ਇੱਕ ਗਿਆਨੀ ਗੁਰਚਰਨ ਸਿੰਘ ਜੀ ਵੈਦ ਰੁੜਕੀ ਖਾਸ ਵਾਲੇ ਹੋਏ, ਬਹੁਤ ਮਹਾਨ ਵਿਦਵਾਨ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈੱਡ ਪ੍ਰਚਾਰਕ ਵੀ ਰਹੇ ਉਹ। ਉਹਨਾਂ ਨੇ ਇੱਕ ਪੁਸਤਕ ਲਿਖੀ ਸੀ, ਉਹ ਗਾਹਾਂ ਮੁੜ ਕੇ ਛਪੀ ਤਾਂ ਨਹੀਂ ਕਿਉਂਕਿ ਉਹ ਅਕਾਲ ਚਲਾਣਾ ਕਰ ਗਏ। ਉਹ ਲਿਖਿਆ ਸੀ ਵਿਸਾਖੀ ਦੀ ਸਾਖੀ। ਉਹਨਾਂ ਨੇ ਪੰਜ ਰਹਿਤਾਂ ਬਾਰੇ, ਨੀਲੇ ਬਾਣੇ ਬਾਰੇ, ਤੇ ਗੁਰੂ ਪਾਤਸ਼ਾਹ ਜੀ ਨੇ ਵੀ ਨੀਲਾ ਰੰਗ ਕਿਉਂ ਬਣਾਇਆ, ਨੀਲਾ ਬਾਣਾ ਕਾਹਤੇ ਪਹਿਨਾਇਆ, ਨੀਲੇ ਬਾਣੇ ਦਾ ਮਹੱਤਵ ਕੀ ਆ ਜੀ, ਵੇਦਾਂ ਦੇ ਵੀ, ਸ਼ਾਸਤਰਾਂ ਦੇ ਵੀ ਤੇ ਗੁਰਬਾਣੀ ਦੇ ਵੀ, ਦਸਮ ਬਾਣੀ ਦੇ ਵੀ, ਸਰਬਲੋਹ ਪ੍ਰਕਾਸ਼ ਦੇ ਵੀ ਪ੍ਰਮਾਣ ਦੇ ਦੇ ਕੇ ਸਿੱਧ ਕੀਤਾ ਉਹਨਾਂ ਨੇ ਵੀ ਗੁਰੂ ਸਾਹਿਬ ਜੀ ਨੇ ਆਪ ਨੀਲਾ ਬਾਣਾ ਪਹਿਨਿਆ ਤੇ ਖਾਲਸੇ ਨੂੰ ਪਹਿਨਾਇਆ ਤੇ ਜੋਤੀ ਜੋਤ ਸਮਾਉਣ ਤੱਕ ਨੀਲਾ ਬਾਣਾ ਲਾਇਆ ਨੇ ਕਿਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੱਕ। ਨਿਹੰਗ ਸਿੰਘ ਦਾ ਉਹੀ ਰੂਪ ਸਰੂਪ ਜਿਹੜਾ ਕਲਗੀਧਰ ਪਿਤਾ ਜੀ ਨੇ ਪੰਜਾਂ ਪਿਆਰਿਆਂ ਨੂੰ ਬਖਸ਼ਿਸ਼ ਕੀਤਾ ਸੀ, ਉਸ ਰੂਪ ਸਰੂਪ ਨੂੰ ਹੂਬਹੂ ਉਸੇ ਰੂਪ 'ਚ ਸਾਂਭ ਕੇ ਰੱਖਿਆ ਆ। ਇਹ ਕੋਈ ਵੱਖਰੀ ਸੰਪਰਦਾ ਨਹੀਂ, ਉਹੀ ਮੂਲ ਮੰਤਰ, ਉਹੀ ਗੁਰਮੰਤਰ, ਉਹੀ ਨਿਤਨੇਮ, ਉਹੀ ਬਾਣਾ, ਉਹੀ ਬਾਣੀ, ਉਹੀ ਰਹਿਤ, ਸਾਰੀ ਉਹ ਸਭ ਸੰਭਾਲ ਕੇ ਰੱਖਿਆ। ਇਹ ਵੱ- ਇਹ ਠੀਕ ਆ, ਵੱਖੋ ਵੱਖਰੀਆਂ ਡਿਊਟੀਆਂ ਆ ਆਪੋ ਆਪਣੀਆਂ, ਹੈ ਨਾ ਜੀ। ਪਰ ਰੂਪ ਸਰੂਪ ਜਿਹੜਾ ਉਹ ਇਹਦੇ 'ਚ ਦੁਨੀਆ ਦਾ ਜਿਹੜਾ ਫੈਸ਼ਨ ਆ ਉਹ ਤਿੰਨਾਂ ਮਹੀਨਿਆਂ ਜਾਂ ਛੇ ਮਹੀਨੇ ਬਾਅਦ ਚੇਂਜ ਹੋ ਜਾਂਦਾ, ਪਰ ਇਹ ਉਸੇ ਸਰੂਪ ਦੇ ਵਿੱਚ ਜਿਹੜਾ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਉਹਨੂੰ ਸੰਭਾਲ ਕੇ ਰੱਖਿਆ। ਤੇ ਬਾਣੇ ਦੇ ਨਾਲ ਨਾਲ ਬਾਣੀ ਹੋਣੀ ਵੀ ਜ਼ਰੂਰੀ ਆ। ਇਹ ਬਹੁਤ ਖੁਸ਼ੀ ਦੀ ਗੱਲ ਆ ਵੀ ਖਾਲਸਾ ਪ੍ਰਗਟ ਹੋ ਰਿਹਾ ਸਾਰੇ ਸੰਸਾਰ 'ਤੇ। ਨੌਜਵਾਨ ਵੀਰ ਬਾਣਾ ਪਹਿਨਦੇ, ਦਮਾਲੇ ਸਜਾਉਂਦੇ, ਚੱਕਰ ਸਜਾਉਂਦੇ, ਨਾਲ ਨਾਲ ਬਾਣੀ ਦਾ ਅਭਿਆਸ ਵੀ ਜ਼ਰੂਰੀ ਆ। ਤੇ ਬਾਣੀ ਤੋਂ ਬਿਨਾਂ ਫਿਰ ਬਾਕੀ ਸੈਲ ਬੋਲ ਇਹ ਦੋਨੋਂ ਪੱਖ ਜਿਹੜੇ ਜ਼ਰੂਰੀ ਆ, ਬਾਣੀ ਤੇ ਬਾਣਾ।
ਧੰਨਵਾਦ ਬਾਬਾ ਜੀ। ਇਹ ਇੱਕ ਬਾਬਾ ਜੀ, ਤੁਸੀਂ ਇੱਕ ਵਿਚਾਰ ਬਚਨ ਕੀਤਾ ਸੀਗਾ ਹੁਣੇ ਜਦੋਂ ਕਥਾ ਕਰਕੇ ਆਏ ਸੀ, ਜਿੱਥੇ ਤੁਸੀਂ ਥੋੜ੍ਹਾ ਜਿਹਾ ਚਾਨਣਾ ਪਾਇਆ ਸੀਗਾ ਵੀ ਸਾਡੇ ਵਿੱਚ ਇਸੇ ਚੀਜ਼ ਤੋਂ ਤੋੜਨ ਵਾਸਤੇ ਕਈ ਸਾਜ਼ਿਸ਼ਾਂ ਬੜੇ ਤਰੀਕੇ ਨਾਲ ਸਿਰਜੀਆਂ ਗਈਆਂ, ਜਿਹਦੇ ਕਰਕੇ ਵਖਰੇਵੇਂ ਵਧੀ ਗਏ, ਅਤੇ ਉਹੀ ਚੀਜ਼ਾਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਥੋੜ੍ਹਾ ਜਿਹਾ ਗੁੰਮਰਾਹ ਕਰ ਦਿੰਦੀਆਂ, ਕਈ ਵਾਰੀ ਕਨਫਿਊਜ਼ ਕਰ ਦਿੰਦੀਆਂ। ਅਤੇ ਜਿਹੜੀਆਂ ਸੰਗਤਾਂ ਨੇ ਆਪ ਜਿਹੜੀਆਂ ਸਿੱਖ ਚੈਨਲ ਦੇ ਰਾਹੀਂ ਦੇਸ਼ ਵਿਦੇਸ਼ ਵਿੱਚ ਦੇਖ ਰਹੀਆਂ ਹਨ, ਮੈਂ ਚਾਹਾਂਗਾ ਜੇ ਉਹੀ ਬਚਨ ਜੇ ਆਪ ਜੀ ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ ਜੇ ਦੁਹਰਾਓ ਅਤੇ ਆਪਣੀ ਮਹਾਰਾਜ ਦੀ ਸੇਧ ਦਿਓ ਵੀ ਸਾਨੂੰ ਉਹਨਾਂ ਚੀਜ਼ਾਂ ਨੂੰ ਤੋਂ ਕਿਵੇਂ ਬਚਣਾ ਚਾਹੀਦਾ।
ਗੁਰੂ ਸਾਹਿਬ ਜੀ ਨੇ ਇੱਕ ਬਚਨ ਲਿਖਿਆ ਗੁਰਬਾਣੀ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਦੋ ਨਹੀਂ। ਪਰ ਉਸ ਵੇਲੇ ਮੌਕੇ ਦੀਆਂ ਸਰਕਾਰਾਂ ਜਿੱਦਾਂ ਜਿੱਦਾਂ ਅੰਗਰੇਜ਼ ਉੱਥੇ ਗਏ ਸਾਡੇ ਦੇਸ਼ 'ਚ, ਉਹਨਾਂ ਨੇ ਇਹ ਦੇਖਿਆ ਵੀ ਇਹ ਸੋਨੇ ਦੀ ਚਿੜੀਆ ਕਹਿੰਦੇ ਨੇ ਹਿੰਦੁਸਤਾਨ ਵੀ ਸੋਨੇ ਦੀ ਚਿੜੀ ਆ, ਇਹਨੂੰ ਕਾਬੂ ਕਿੱਦਾਂ ਕਰਨਾ। ਇਹ ਅਸੀਂ ਤਾਂ ਕਈ ਵਾਰੀ ਆਪਣੇ ਹਿਸਾਬ ਨਾਲ ਸੋਚਦੇ, ਦਿਮਾਗ ਨਾਲ ਸੋਚਦੇ। ਇਹਨਾਂ ਜਾ ਕੇ ਪਹਿਲਾਂ ਤਾਂ ਗਏ ਇਹ ਉੱਥੇ ਬਿਜ਼ਨਸ ਦੇ ਹਿਸਾਬ ਦੇ ਨਾਲ, ਈਸਟ ਇੰਡੀਆ ਕੰਪਨੀ ਦੇ ਹਿਸਾਬ ਦੇ ਨਾਲ ਕਲਕੱਤੇ ਪਹਿਲਾਂ ਗਏ। ਫਿਰ ਇਹਨਾਂ ਦੇਖਿਆ ਇੰਨਾ ਵਧੀਆ ਦੇਸ਼ ਆ ਵੀ ਇਹਨੂੰ ਕਿੱਦਾਂ ਇੱਥੇ ਇਹਦੇ 'ਤੇ ਅਸੀਂ ਕਾਬਜ਼ ਹੋਣਾ। ਉਹਨਾਂ ਨੇ ਦੇਖ ਕੇ ਸਾਰਾ ਹਿਸਟਰੀ ਪੜ੍ਹੀ ਸਾਰੀਆਂ ਕੌਮਾਂ ਦੀ, ਜਿੰਨੀਆਂ ਉੱਥੇ ਕੌਮਾਂ ਹਿੰਦੁਸਤਾਨ 'ਚ ਵੱਸਦੀਆਂ ਸੀ। ਉਹਨਾਂ ਨੇ ਜਦੋਂ ਸਿੱਖ ਕੌਮ ਦੀ ਹਿਸਟਰੀ ਪੜ੍ਹੀ, ਇਤਿਹਾਸ ਪੜ੍ਹਿਆ ਵੀ ਜਦੋਂ ਦਾ ਖਾਲਸਾ ਪੰਥ ਪ੍ਰਗਟ ਹੋਇਆ ਕਿਸੇ ਹਕੂਮਤ ਦੇ ਅਧੀਨ ਨਹੀਂ ਹੋਏ। ਭਾਵੇਂ ਇਹਨਾਂ ਨੂੰ ਇੱਕ ਦਿਨ 'ਚ ਪੈਂਤੀ ਪੈਂਤੀ ਹਜ਼ਾਰ ਸਿੰਘ ਸ਼ਹੀਦ ਹੋ ਗਏ, ਘੋੜਿਆਂ ਦੇ ਕਾਠੀਆਂ 'ਤੇ ਰਹਿਣਾ ਪਿਆ, ਜੰਗਲਾਂ 'ਚ ਰਹਿਣਾ ਪਿਆ, ਪਰ ਅਧੀਨ ਨਹੀਂ ਹੋਏ ਕਿਸੇ ਦੇ। ਖਾਲਸਾ ਜਿਹੜਾ ਸੀ ਆਜ਼ਾਦ ਅਤੇ ਅਕਾਲ ਪੁਰਖ ਦੀ ਫੌਜ ਬਣ ਕੇ ਵਿਚਰਿਆ। ਇਹਨਾਂ ਨੂੰ ਕਾਬੂ ਕਿੱਦਾਂ ਕੀਤਾ ਜਾਵੇ? ਉਸ ਵੇਲੇ ਇਹਨਾਂ ਨੇ ਸਾਡੇ ਇਤਿਹਾਸ ਵਿੱਚ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਜਿਹੜੀਆਂ ਸੀ, ਕਿਉਂਕਿ ਇਤਿਹਾਸ ਜੇ ਤੁਸੀਂ ਕੋਈ ਬੁੱਕ ਲਿਖਦੇ ਆ, ਕਿਤਾਬ ਲਿਖਦੇ ਆ, ਉਹ ਤੁਹਾਡੀ ਹਾਜ਼ਰੀ 'ਚ ਪ੍ਰਿੰਟ ਹੋਣੀ ਚਾਹੀਦੀ ਹੈ, ਛਪਣੀ ਚਾਹੀਦੀ ਹੈ। ਜੇ ਅਣਛਪੀ ਆ ਤੁਹਾਡੀ ਕੋਈ ਕਿਰਤ ਲਿਖਤ ਜਿਹੜੀ ਆ, ਉਹ ਛਾਪਣ ਵੇਲੇ ਜੋ ਮਰਜ਼ੀ ਉਹ 'ਚ ਐਡ ਕਰ ਸਕਦਾ ਹੈ। ਗੁਰਪ੍ਰਤਾਪ ਸੂਰਜ ਗ੍ਰੰਥ ਉਸ ਵੇਲੇ ਕਵੀ ਭਾਈ ਸੰਤੋਖ ਸਿੰਘ ਜੀ ਦੇ ਬਹੁਤ ਮਹਾਨ ਘਰਵਾਲਾ ਸੀ, ਮਹਾਨ ਵਿਦਵਾਨ ਸੀ। ਕਿਸੇ ਇੱਕ ਇਨਸਾਨ ਦਾ ਕੋਈ ਲਿਖਣਾ ਹੋਵੇ ਇਤਿਹਾਸ, ਕੋਈ ਉਹਦਾ ਜੀਵਨ ਲਿਖਣਾ ਹੋਵੇ ਤਾਂ ਕਿੰਨਾ ਕੁਛ ਲੱਭਣਾ ਪੈਂਦਾ। ਦਸਾਂ ਪਾਤਸ਼ਾਹੀ ਦਾ ਇਤਿਹਾਸ ਅਤੇ ਕਿੱਥੇ ਕਿੱਥੇ ਸਾਰਾ ਕੁਛ ਖਾਲਸੇ ਪੰਥ ਤੱਕ ਸਾਰਾ ਉਹਨਾਂ ਨੇ ਲਿਖਿਆ। ਉਹ ਲਿਖਦਿਆਂ ਲਿਖਦਿਆਂ ਭੁੱਖੇ ਵੀ ਰਹਿਣਾ, ਅਣਿੰਦੇ ਵੀ ਰਹਿਣਾ, ਤੁਰ ਕੇ ਵੀ ਜਾਣਾ, ਸਾਰੇ ਥਾਂ 'ਤੇ ਜਾ ਕੇ ਖੋਜ ਵੀ ਕਰ ਲਈ, ਸਰੀਰ ਰੋਗੀ ਹੋ ਗਿਆ। ਚੌਂ ਹਿੱਸਿਆਂ ਵਿੱਚ ਇਹ ਗੁਰਪ੍ਰਤਾਪ ਸੂਰਜ ਗ੍ਰੰਥ ਉਹਨਾਂ ਨੇ ਲਿਖਿਆ, ਚੌਂ ਹਿੱਸਿਆਂ 'ਚ। ਅਤੇ ਜਦੋਂ ਦੇਖਿਆ ਉਹਨਾਂ ਵੀ ਸਰੀਰ ਮੇਰਾ ਹੁਣ ਜਿਹੜਾ ਸੀ ਉਹ ਰਹਿਣੇ ਵਾਲਾ ਨਹੀਂ ਰਿਹਾ, ਪਤਾ ਨਹੀਂ ਕਿਹੜੇ ਵੇਲੇ ਅਕਾਲ ਚਲਾਣਾ ਕਰ ਜਾਣਾ, ਇਹ ਪੰਥ ਦੀ ਅਮਾਨਤ ਆ। ਅਤੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਏ ਲੈ ਕੇ ਵੀ ਆਹ ਖਾਲਸੇ ਦੀ ਪੰਥ ਦੀ ਆਵਾਜ਼ ਹੈ, ਇਹਨੂੰ ਛਾਪਣ ਦਾ ਤੁਸੀਂ ਪ੍ਰਬੰਧ ਕਰ ਲਿਆ, ਮੇਰਾ ਹੁਣ ਪਤਾ ਨਹੀਂ। ਉਹ ਛਪਣ ਤੋਂ ਪਹਿਲਾਂ ਅਕਾਲ ਚਲਾਣਾ ਕਰਕੇ ਕਵੀ ਮਹਾਕਵੀ ਭਾਈ ਸੰਤੋਖ ਸਿੰਘ ਜੀ, ਉਸ ਵੇਲੇ ਅੰਗਰੇਜ਼ ਉੱਥੇ ਪਹੁੰਚ ਚੁੱਕੇ ਸੀ। ਉਹਨਾਂ ਨੇ ਆਪਣੇ ਬੰਦੇ ਫਿ ਬਿੱਟ ਫਿੱਟ ਕੀਤੇ ਸੀ, ਹੁਣ ਵੀ ਕੀਤੇ ਉਹਨਾਂ ਨੇ ਬੰਦੇ ਫਿੱਟ ਕਰਕੇ ਉਹਨਾਂ ਨੂੰ ਕਿਹਾ ਵੀ ਇਹ ਇਤਿਹਾਸ ਦੇ ਵਿੱਚ ਲਿਖ ਦਿਓ ਗੱਲਾਂ, ਜਦੋਂ ਸਿੱਖ ਪੜ੍ਹਨਗੇ। ਇੱਥੋਂ ਤੱਕ ਲਿਖਿਆ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ, ਫਿਰ ਗੁਰੂ ਸਾਹਿਬ ਜੀ ਅਫੀਮ ਖਾਂਦੇ ਸੀ। ਜਦੋਂ ਲਦਾਉਣ ਤੋਂ ਮੁੜੇ ਆਉਂਦੇ ਆ ਸਕੇਤ ਮੰਡੀ ਦਰਿਆ ਦੇ ਕੰਢੇ 'ਤੇ ਬੈਠੇ ਤਾਂ ਗੁਰੂ ਸਾਹਿਬ ਜੀ ਕੌਤਕ ਕਰਦੇ ਸੀ, ਭਾਈ ਦਇਆ ਸਿੰਘ ਜੀ, ਭਾਈ ਦਇਆ ਸਿੰਘ ਜੀ ਲਿਆਓ ਛਤਰ ਧਾਰਾ। ਕਹਿੰਦੇ ਡੱਬੀ ਉਹਨਾਂ ਦੇ ਰੱਖਦੇ ਹੁੰਦੇ ਸੀ ਕਮਰ ਕਸੇ 'ਚ, ਗੁਰੂ ਸਾਹਿਬ ਛਕਦੇ ਸੀ ਜਾਂ ਖੋਲ, ਕਹਿੰਦੇ ਪਾਤਸ਼ਾਹ ਛਤਰ ਧਾਰਾ ਦਾ ਫਤਿਹ ਹੋ ਗਿਆ, ਅਫੀਮ ਤਾਂ ਮੁੱਕ ਗਈ। ਕਹਿੰਦੇ ਗੁਰੂ ਸਾਹਿਬ ਜੀ ਨੇ ਆਪਣਾ ਨਸ਼ਾ ਪੂਰਾ ਕਰਨ ਲਈ ਅੱਕ ਤੋੜ ਕੇ ਅੱਕ ਦਾ ਦੁੱਧ ਮੂੰਹ 'ਚ ਚੋਇਆ ਤਾਂ ਨਸ਼ਾ ਪੂਰਾ। ਇੱਦਾਂ ਦੀਆਂ ਗੱਲਾਂ ਲਿਖ ਦਿੱਤੀਆਂ। ਕਿਤੇ ਲਿਖ ਦਿੱਤਾ ਪੰਜਾਂ ਪਿਆਰਿਆਂ ਦੇ ਸੀਸ ਨਹੀਂ ਲਏ ਤਾਂ ਬੱਕਰੇ ਤੰਬੂ 'ਚ ਬੰਨੇ ਸੀਗੇ ਜੀ। ਸਤਿਗੁਰ ਮੇਰਾ ਮਾਰਜ ਵਾਲੇ, ਸਤਿਗੁਰ ਮੇਰਾ ਸਰਬ ਪ੍ਰਤਪਾਲੇ, ਮਿਰਤਕ ਕੋ ਪਾਇਓ ਤਨ ਸਾਸਾ ਮਿਸ਼ਰ ਤਾਲ ਮਿਲਾਇਆ, ਪਸ਼ੂ ਪ੍ਰੇਤ ਮੁਕਤ ਪੈ ਸਰੋਤੇ ਹਰ ਨਾਮਾ ਮੁਖ ਗਾਇਆ। ਇਹ ਸਿੱਖ ਪੜ੍ਹਨਗੇ ਵੀ ਗੁਰੂ ਸਾਹਿਬ ਨਸ਼ਾ ਕਰਦੇ, ਅਸੀਂ ਕਿਉਂ ਨਾ ਕਰੀਏ? ਹਾਂਜੀ ਗੁਰੂ ਸਾਹਿਬ ਅਸੀਂ ਕਾਹਦੇ ਨਾ ਕਰੀਏ? ਉਹ ਸਾਰੇ ਜਿਹੜਾ ਉਹ ਢਿੱਲਾ ਲਿਆਉਣ ਲਈ ਹਨਾ, ਫਿਰ ਉਹਨਾਂ ਨੇ ਸਹਿਜੇ ਸਹਿਜੇ ਹੁੰਦਾ ਹੁੰਦਾ ਇੱਦਾਂ ਹੈਗਾ। ਪਰ ਮੂਲ ਮੰਤਰ ਦਾ ਖੜਾ ਕਰ ਦਿੱਤਾ ਜੀ, ਇਹ ਮੂਲ ਮੰਤਰ ਗੁਰਪ੍ਰਸਾਦ ਤਾਂ ਹੀ ਆ ਜੀ। ਚਲੋ ਗੁਰਪ੍ਰਸਾਦ ਤਾਂ ਹੀ ਠੀਕ ਹੈ, ਲਿਖਿਆ ਹੀ ਆ, ਜੇ ਪੜ੍ਹਦੇ ਆ ਕੋਈ ਰੌਲਾ ਥੋੜ੍ਹਾ। ਕਿਸੇ ਦੇ ਮਨ 'ਚ ਜੇ ਸਿੱਖ ਦੇ ਇਹ ਗੱਲ ਆ ਜਾਏ ਵੀ ਮੈਂ ਤਾਂ ਜੀ ਇੰਨਾ ਹੀ ਜਾਪ ਕਰ ਲਾ, ਇੱਕ ਓੰਕਾਰ ਸਤਿਨਾਮ ਗੁਰਪ੍ਰਸਾਦ, ਉਹਨੂੰ ਵੀ ਤੁਸੀਂ ਗਲਤ ਨਹੀਂ ਕਹਿ ਸਕਦੇ, ਕਿਉਂਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੋ ਵਾਰੀ ਲਿਖਿਆ ਹੈ। ਜੇ ਕੋਈ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਪੜ੍ਹਦਾ ਉਹਨੂੰ ਨਮਸਕਾਰ ਕਰੋ, ਜਿਹੜੇ ਬਿਲਕੁਲ ਨਹੀਂ ਪੜ੍ਹਦੇ ਉਹਦੇ ਨਾਲੋਂ ਤਾਂ ਚੰਗੇ ਆ ਜੀ, ਹੈ ਨਾ ਜੀ, ਰੌਲਾ ਥੋੜ੍ਹਾ ਕੋਈ। ਜੇ ਨਾਨਕ ਹੋਸੀ ਵੀ ਸੱਚ ਤੱਕ ਪੁਰਾਤਨ ਮਰਜ਼ਾਦਾ ਅਨੁਸਾਰ ਸੰਪਰਦਾਵਾਂ ਜਥੇਬੰਦੀਆਂ ਜਾਪ ਕਰਦੇ ਆ, ਅਸੀਂ ਅੰਮ੍ਰਿਤ ਛਕਾਉਣ ਵੇਲੇ ਵੀ ਦੱਸਦੇ ਆ, ਜੇ ਜ਼ਿਆਦਾ ਪੜ੍ਹਾਂਗੇ ਕੋਈ ਨੁਕਸਾਨ ਹੋਣ ਲੱਗਾ ਜੀ, ਲਿਖਿਆ ਹੀ ਪੜ੍ਹਦੇ ਆ, ਪਰ ਰੌਲਾ ਖੜਾ ਕਰ ਦਿੱਤਾ। ਮੁੱਢਲਾ ਜਿਹੜਾ ਤੁਹਾਡਾ ਸੋਰਸ ਸੀ ਮੂਲ ਮੰਤਰ ਮੁੱਢ, ਉੱਥੇ ਰੌਲਾ ਖੜਾ ਕਰਦਾ, ਸਿੱਖ ਨਾਲ ਸਿੱਖ ਲੜੀ ਜਾਵੇ, ਤੂੰ ਗਲਤ ਆ ਜੀ ਗੁਰਪ੍ਰਸਾਦ ਤੇ ਪੜ੍ਹਦਾ, ਉਹ ਕਰ ਤੂੰ ਗਲਤ ਆ ਜੀ ਨਾਨਕ ਹੋਸੀ ਵੀ ਸੱਚ ਤੱਕ ਪੜ੍ਹਦਾ। ਬਾਣੀਆਂ ਦਾ ਜਿਹੜਾ ਸੀ ਉਹ ਰੌਲਾ ਖੜਾ ਕਰ ਦਿੱਤਾ। ਸਿੱਖ ਨੂੰ ਅੰਮ੍ਰਿਤ ਵੇਲੇ ਪੰਜ ਤਿੰਨ ਬਾਣੀਆਂ ਪੜ੍ਹਨੀਆਂ ਚਾਹੀਦੀਆਂ, ਪੰਜ ਨਹੀਂ ਪੜ੍ਹਨੀਆਂ ਚਾਹੀਦੀਆਂ। ਪੰਜ ਪੜ੍ਹਨੇ ਨਾਲ ਕੋਈ ਨੁਕਸਾਨ ਹੁੰਦਾ ਜੀ? ਪਰ ਜੇ ਇੱਕ ਤੋਂ ਤਿੰਨ ਪੜ੍ਹਦਾ ਉਹ ਸਤਿਕਾਰਯੋਗ ਆ, ਤਿੰਨ ਨਹੀਂ ਪੜ੍ਹਦੇ, ਜੇ ਇੱਕ ਵੀ ਪੜ੍ਹਦਾ ਜਪਜੀ ਸਾਹਿਬ। ਪਹਿਲੇ ਜਮੇ 'ਚ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਿੱਖ ਉਸ ਵੇਲੇ ਇੱਕ ਜਪਜੀ ਸਾਹਿਬ ਹੀ ਪੜ੍ਹਦੇ ਸੀ। ਰਹਿਰਾਸ ਸਾਹਿਬ ਜੀ ਦੇ ਤਿੰਨ ਸ਼ਬਦ ਹੁੰਦੇ ਸੀ, ਸੋਦਰ ਤੇਰਾ ਕਿਹਾ ਤੇ ਸੁਣ ਵੱਡਾ ਆਖੇ ਸਭ ਕੋਈ ਆਖਾ ਜੀਵਾ ਵਿਸਰੇ ਮਰ ਜਾਓ। ਤੇ ਸੋਹਲੇ ਸਾਹਿਬ ਦੇ ਵੀ ਤਿੰਨ ਸ਼ਬਦ ਹੁੰਦੇ ਸੀ, ਉਦੋਂ ਇੰਨੇ ਪੜ੍ਹਦੇ ਸੀ। ਤੇ ਉਹ ਫਿਰ ਚਲੋ ਜੇ ਕੋਈ ਤਿੰਨ ਵੀ ਪੜ੍ਹਦਾ ਜੀ ਤਾਂ ਸਤਿਕਾਰਯੋਗ ਆ ਜੀ, ਬਿਲਕੁਲ ਕੋਈ ਰੌਲਾ ਥੋੜ੍ਹਾ। ਜੇ ਜ਼ਿਆਦਾ ਪੰਜ ਪੜ੍ਹਦਾ ਸਿੰਘ ਕੋਈ, ਹੁਣ ਕਈ ਸਿੰਘ ਆ ਜਿਨ੍ਹਾਂ ਦਾ ਰੋਜ਼ ਦਾ ਪੰਜ ਗ੍ਰੰਥੀ ਦਾ ਅਤੇ ਦਸ ਗ੍ਰੰਥੀ ਦਾ ਉਹਨਾਂ ਦਾ ਨਿਤਨੇਮ ਆ, ਉਹਨੂੰ ਤੁਸੀਂ ਕਿੱਦਾਂ ਗਲਤ ਕਹੋਗੇ ਵੀ ਤੂੰ ਗਲਤ ਕਰਦਾ ਜੀ। ਜ਼ਿਆਦਾ ਪੜ੍ਹਦੇ ਤਾਂ ਜ਼ਿਆਦਾ ਫਾਇਦਾ ਹੁੰਦਾ, ਗੁਰੂ ਕੀ ਬਾਣੀ ਪੜ੍ਹਦੇ ਆ। ਪਰ ਇਹ ਜਾਣ ਬੁੱਝ ਕੇ ਰੌਲੇ ਖੜ੍ਹੇ ਕਰ ਦਿੱਤੇ ਵੀ ਸਿੱਖ ਆਪਸ ਵਿੱਚ ਹੀ ਮੁੱਢਲੇ ਅਸੂਲਾਂ ਵਾਸਤੇ ਹੀ ਆਪਸ ਵਿੱਚ ਹੀ ਕਸ਼ਮਕਸ਼ ਕਰਦੇ ਰਹਿਣ, ਹੋਰ ਪਾਸੇ ਧਿਆਨ ਹੀ ਨਾ ਜਾਵੇ ਜੀ।
ਬਹੁਤ ਹੀ ਸਿੱਧੇ ਤਰੀਕੇ ਨਾਲ ਜਿਵੇਂ ਬਾਬਾ ਜੀ ਨੇ ਸਾਰੀਆਂ ਸੰਗਤਾਂ ਨੂੰ ਸਮਝਾਇਆ, ਸਾਡੇ ਨੌਜਵਾਨਾਂ ਨੂੰ ਵੀ ਥੋੜ੍ਹਾ ਜਿਹਾ ਸੋਚਣਾ ਚਾਹੀਦਾ, ਕਿਉਂਕਿ ਕਈ ਵਾਰੀ ਨੌਜਵਾਨ ਗਰਮ ਖੂਨ ਹੁੰਦਾ। ਥੋੜ੍ਹਾ ਜਿਹਾ ਆਪਾਂ ਇਸ ਬੰਨੇ ਵੀ ਧਿਆਨ ਦਈਏ, ਜਿੱਥੇ ਬਾਣੀਆਂ ਨਾਲ ਜੁੜਨਾ ਉੱਥੇ ਬਾਣੀ ਨਾਲ ਵੱਧ ਤੋਂ ਵੱਧ ਜੁੜੀਏ, ਅਤੇ ਆਹ ਜਿਹੜੀਆਂ ਚੀਜ਼ਾਂ ਸਾਨੂੰ ਵਖਰੇਵਿਆਂ ਵੱਲ ਲੈ ਕੇ ਜਾਂਦੀਆਂ ਹਨ ਉਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਸੰਕੋਚ ਕੇ ਸੋਚ ਵਿਚਾਰ ਕੇ ਜੋ ਮਹਾਂਪੁਰਖਾਂ ਦੇ ਬਚਨ ਹਨ ਉਹਨਾਂ 'ਤੇ ਵੀ ਧਿਆਨ ਦਈਏ, ਅਤੇ ਸਾਡੇ ਜਿਹੜੇ ਸਿੱਖ ਇਤਿਹਾਸ ਹੈ, ਸਿੱਖ ਗੁਰਬਾਣੀ ਤੋਂ ਪ੍ਰੇਰਨਾ ਲੈਂਦੇ ਹੋਏ ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਮਹਾਰਾਜ ਦੇ ਲੜ ਲੱਗੀਏ। ਇੱਕ ਵਾਰ ਫਿਰ ਅੰਤ ਵਿੱਚ ਬਾਬਾ ਬਾਬਾ ਜੀ ਦਾ ਇੱਕ ਬਚਨ ਹੋਰ ਜੋ ਵਡਮੁੱਲੇ ਬਚਨ ਹਨ ਉਹ ਸਰਵਣ ਕਰੀਏ, ਫਿਰ ਉਸ ਤੋਂ ਉਪਰੰਤ ਆਪਾਂ ਫਤਿਹ ਬੁਲਾਵਾਂਗੇ ਜੀ। ਹਾਂਜੀ ਬਾਬਾ ਜੀ।
ਜੇ ਕਿਸੇ ਕੋ ਸਿੱਖ ਨੂੰ ਭੁਲੇਖਾ ਪਵੇ ਵੀ ਆਹ ਗੱਲ ਇਤਿਹਾਸ 'ਚ ਲਿਖੀ ਆ ਜੀ ਤਾਂ ਮੈਂ ਕਰਦਾ ਆ, ਜਾਂ ਫਲਾਣੇ ਥਾਂ ਮਰਜ਼ਾਦਾ ਆ ਤਾਂ ਕਰਦਾ, ਪਰ ਸਾਡੇ ਕੋਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਗਟ ਗੁਰਾਂ ਕੀ ਦੇਹ ਆ।
ਕੋਈ ਸਥਾਨਕ ਮਰਜ਼ਾਦਾ, ਕਿਸੇ ਸੰਪਰਦਾ ਦੀ ਮਰਜ਼ਾਦਾ ਉਹ ਵੱਖਰੀ ਹੋ ਸਕਦੀ ਆ, ਗੁਰੂ ਸਾਹਿਬ ਨਾਲੋਂ ਮਾੜੀ ਨਹੀਂ ਹੋ ਸਕਦੀ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੁੱਛੇ ਸਿੱਖ, ਪਾਤਸ਼ਾਹ ਮੈਂ ਕੀ ਖਾਣਾ, ਕੀ ਪੀਣਾ, ਕੀ ਪਹਿਨਣਾ, ਕੀ ਬੋਲਣਾ, ਸਾਰਾ ਕੁਛ ਗੁਰੂ ਸਾਹਿਬ ਸਮਝਾਉਂਦੇ ਆ, ਕਿਉਂਕਿ ਪੂਰੇ ਕਾ ਕੀਆ ਸਭ ਕੁਛ ਪੂਰਾ, ਘੱਟ ਵੱਧ ਕੁਛ ਨਹੀਂ। ਨਾਨਕ ਗੁਰਮੁਖ ਐਸਾ ਜਾਣੇ ਪੂਰੇ ਮਾਹਿ ਸਮਾਈ। ਜੇ ਸਿੱਖ ਨੂੰ ਕਿਤੇ ਭੁਲੇਖਾ ਪਵੇ ਵੀ ਮੈਂ ਆਹ ਗਲਤ ਆ ਜਾਂ ਸਹੀ ਆ, ਗੁਰੂ ਸਾਹਿਬ ਨੂੰ ਪੁੱਛ ਲਓ। ਗੁਰੂ ਸਾਹਿਬ ਜੀ ਜੇ ਆਗਿਆ ਕਰਦੇ ਉਹ ਕੰਮ ਕਰੋ, ਜਿਹੜੇ ਗੁਰੂ ਸਾਹਿਬ ਆਗਿਆ ਨਹੀਂ ਕਰਦੇ ਉਹ ਨਾ ਕਰੋ। ਗੁਰੂ ਸਾਹਿਬ ਸਭ ਤੋਂ ਵੱਡੇ ਆ, ਇਤਿਹਾਸ ਨੰਬਰ ਦੋ ਤੇ ਆ, ਕੌਮ ਦੀ ਜਿੰਦ ਜਾਨ ਆ ਇਤਿਹਾਸ, ਸਾਡਾ ਵਿਰਸਾ ਆ, ਪਰ ਉਹ ਸਾਡਾ ਗੁਰੂ ਨਹੀਂ। ਜੇ ਇਤਿਹਾਸ 'ਚ ਕੁਛ ਹੋਰ ਲਿਖਿਆ ਆ, ਗੁਰੂ ਸਾਹਿਬ ਸਾਨੂੰ ਆਗਿਆ ਨਹੀਂ ਦਿੰਦੇ, ਤਾਂ ਅਸੀਂ ਗੁਰੂ ਸਾਹਿਬ ਦੀ ਆਗਿਆ ਮੰਨਣੀ ਕਿ ਇਤਿਹਾਸ ਦੀ ਆਗਿਆ ਮੰਨਣੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਮੇਂ ਚੋਂ ਸਮਾਂ ਕੱਢ ਕੇ ਬਹੁਤ ਹੀ ਵਡਮੁੱਲੇ ਵਿਚਾਰਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਹੈ। ਉਮੀਦ ਕਰਦੇ ਹਾਂ ਇਸੇ ਤਰ੍ਹਾਂ ਮਹਾਰਾਜ ਕਿਰਪਾ ਕਰਨ, ਬਾਬਾ ਜੀ ਪੰਥ ਦੀ ਸੇਵਾ ਜਿਸ ਤਰ੍ਹਾਂ ਕਰਦੇ ਆ ਰਹੇ ਹਨ, ਮਹਾਰਾਜ ਇਹਨਾਂ ਤੋਂ ਹੋਰ ਵੀ ਸੇਵਾ ਲੈਂਦੇ ਰਹਿਣ ਤੇ ਸਾਰੀਆਂ ਹੀ ਸੰਗਤਾਂ ਨੂੰ ਇਹ ਆਪਣੇ ਵਡਮੁੱਲੇ ਬਚਨਾਂ ਨਾਲ ਨਿਹਾਲ ਕਰਦੇ ਰਹਿਣ। ਆਓ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।